ਬਲਜਿੰਦਰ ਜੀ, ਇਹ ਕੀ ਆ ਜਿਹੜਾ ਇਹ ਬਾਬਰੋਲਾ ਆਇਆ ਸੀ, ਇਹਦਾ ਨਾਮ ਕੀ ਆ ਤੇ ਤੁਹਾਨੂੰ ਕਿਵੇਂ ਪਹਿਲਾਂ ਬਈ ਪਤਾ ਲੱਗ ਗਿਆ?
ਇਹਨੂੰ ਆਪਾਂ ਆਮ ਭਾਸ਼ਾ ਦੇ ਵਿੱਚ, ਮੌਸਮ ਵਿਗਿਆਨ ਦੀ ਭਾਸ਼ਾ ਦੇ ਵਿੱਚ ਇਹਨੂੰ ਟੋਰਨੇਡੋ ਕਹਿੰਦੇ ਹੈਗੇ। ਪਹਿਲਾਂ ਵੀ ਇੱਕ ਫਾਜ਼ਿਲਕੇ ਟੋਰਨੇਡੋ ਆਇਆ ਸੀ ਤਾਂ ਵੀਡੀਓ ਵਿੱਚ ਲੋਕ ਬੋਲ ਕੇ ਇਹ ਕਹਿ ਰਹੇ ਸੀ ਕਿ ਦੇਖੋ ਭੁਚਾਲ ਆਇਆ ਹੋਇਆ ਹੈਗਾ। ਭੁਚਾਲ ਚੀਜ਼ ਅਲੱਗ ਲੈਵਲ ਦੀ ਆ, ਉਹ ਜ਼ਮੀਨੀ ਗਰਾਊਂਡ ਲੈਵਲ ਦੀ ਗੱਲਬਾਤ ਆ ਹੇਠਲੀ, ਤੇ ਜਿਹੜਾ ਇਹ ਟੋਰਨੇਡੋ ਆ ਇਹ ਮੌਸਮ ਵਿਗਿਆਨ ਨਾਲ ਸੰਬੰਧਿਤ ਹੈਗਾ।
ਤੁਹਾਡੀ ਕਿਵੇਂ ਕੈਲਕੂਲੇਸ਼ਨ ਰਹੀ, ਤੁਸੀਂ ਇਹਦਾ ਕਿਵੇਂ ਤੁਹਾਨੂੰ ਪਤਾ ਲੱਗਿਆ?
ਟੋਰਨੇਡੋ ਬਣਨ ਤੋਂ ਘੰਟਾ ਪਹਿਲਾਂ ਵੀ ਆਪਾਂ ਅਪਡੇਟ ਦਿੱਤੀ ਸੀ ਵੀ ਸੁਪਰ ਸੈੱਲ ਬੱਦਲਵਾਈ ਬਣ ਰਹੀ ਹੈ, ਜਿਹੜੀ ਮੋਟੇ ਗੜੀਮਾਰੀ ਦੇ ਰਹੀ ਹੈ, ਵੀ ਕਿਤੇ ਟੋਰਨੇਡੋ ਬਣਨ ਦੀ ਵੀ ਸੰਭਾਵਨਾ ਹੈਗੀ ਆ ਪੂਰੀ।
ਮੌਸਮ ਵਿਭਾਗ ਨੇ ਵੀ ਬਾਈ ਦੱਸਿਆ ਸੀ ਕਿ ਨਹੀਂ ਦੱਸਿਆ ਇਹ?
ਨਹੀਂ, ਸਰਕਾਰੀ ਏਜੰਸੀ ਨੇ ਮੀਂਹ ਦਾ ਅਲਰਟ ਜ਼ਰੂਰ ਜਾਰੀ ਕੀਤਾ ਸੀ, ਹਾਲਾਂਕਿ ਟੋਰਨੇਡੋ ਬਾਰੇ ਕੋਈ ਖਾਸ ਅਪਡੇਟ ਉਹਨਾਂ ਦੀ ਨਹੀਂ ਆਈ ਸੀਗੀ।
ਤੁਸੀਂ ਕੋਈ ਇਹਦਾ ਕੋਈ ਹੋਰ ਕੋਈ ਪੁਰਜਾ ਵਗੈਰਾ ਜਾਂ ਉਵੇਂ ਤੁਸੀਂ ਸਟੱਡੀ ਕਰਦੇ ਹੋ ਕਿ ਜਿਹੜਾ ਡੇਲੀ ਦਾ ਮੌਸਮ ਵਿਭਾਗ ਵੱਲੋਂ ਰਿਕਾਰਡ ਆਉਂਦਾ ਜਾਂ ਉਹ ਗ੍ਰਾਫ ਵਗੈਰਾ ਆਉਂਦੇ ਆ, ਉੱਥੋਂ ਸਟੱਡੀ ਕਰਦੇ ਹੋ?
ਜਦੋਂ ਮੈਂ ਮੋਬਾਇਲ ਲਿਆ ਸੀ ਤਾਂ ਮੈਂ ਸਿਰਫ ਮੌਸਮ ਬਾਰੇ ਹੀ ਸਰਚ ਕਰਨੀ ਸ਼ੁਰੂ ਕੀਤੀ ਸੀ, ਨਾ ਕਿ ਮੈਂ ਫੇਸਬੁੱਕ ID ਬਣਾਈ ਸੀ ਕੋਈ। ਮੈਂ ਉਹਨਾਂ ਚੀਜ਼ਾਂ ਤੱਕ ਪਹੁੰਚਣਾ ਚਾਹੁੰਦਾ ਸੀ ਵੀ ਜਿੱਥੋਂ ਅਨੁਮਾਨ ਜਿਹੜਾ ਸਹੀ ਲੱਗ ਸਕੇ ਤੇ ਆਪਾਂ ਲੋਕਾਂ ਨੂੰ ਪਹਿਲਾਂ ਅਲਰਟ ਕਰ ਸਕੀਏ ਇਹਨਾਂ ਚੀਜ਼ਾਂ ਬਾਰੇ।
ਜਿਵੇਂ ਤੁਸੀਂ ਭਵਿੱਖਬਾਣੀ ਕੀਤੀ ਸੀ, ਫਿਰ ਤੁਹਾਡੇ ਨਾਲ ਕਿਸੇ ਨੇ ਸਰਕਾਰੀ ਏਜੰਸੀ ਨੇ ਜਾਂ ਕਰਿਆ ਸੰਪਰਕ ਵੀ ਤੁਹਾਨੂੰ ਪਤਾ ਲੱਗ ਗਿਆ ਸੀ ਕਿਵੇਂ ਗੱਲਬਾਤ?
ਨਹੀਂ, ਸਰਕਾਰੀ ਏਜੰਸੀ ਨੇ ਕੋਈ ਖਾਸ ਤਾਂ ਨਹੀਂ ਸੰਪਰਕ ਕੀਤਾ। ਵੈਸੇ ਉਹਨਾਂ ਨੇ ਪੁੱਛਿਆ ਜ਼ਰੂਰ ਸੀ ਵੀ ਇਹ ਟੋਰਨੇਡੋ ਬਣਿਆ ਗਾ, ਮੈਂ ਕਿਹਾ ਹਾਂਜੀ ਬਣਿਆ ਗਾ, ਤੇ ਉਹ ਕਹਿੰਦੇ ਸਾਨੂੰ ਫੋਟੋਆਂ ਵੀਡੀਓ ਭੇਜ ਦਿਓ।
ਲੋਕਾਂ ਦੀ ਰੁਚੀ ਹੈ ਉਹਦੇ 'ਚ, ਸਿਸਟਮ 'ਚ, ਕੰਟੈਕਟ ਦੇ ਵਿੱਚ ਜਾਂ ਰਾਬਤੇ ਦੇ ਵਿੱਚ ਲੋਕ ਹੁੰਦੇ ਆ, ਮੈਸੇਜ ਕਰਦੇ ਆ ਵੀ ਕਿਵੇਂ ਹੋਊ ਕਿਵੇਂ ਨਹੀਂ ਹੋਊ?
ਕਿਸਾਨ ਵੀਰਾਂ ਦੇ ਬਹੁਤ ਮੈਸੇਜ ਆਉਂਦੇ ਨੇ ਵੀ ਬਾਈ ਅਸੀਂ ਪਾਣੀ ਲਾਉਣਾ ਜਾਂ ਕਣਕ ਲਾਈਏ ਜਾਂ ਨਾ ਲਾਈਏ।
ਜਿਹੜਾ ਤੁਸੀਂ ਕਲਾਈਮੇਟ ਸਟੇਸ਼ਨ ਦੀ ਗੱਲ ਕੀਤੀ ਹੈ ਲਾਉਣ, ਇਹ ਬੰਦਾ ਪ੍ਰਾਈਵੇਟ ਲਾ ਸਕਦੇ ਆ? ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ ਧਾਲੀਵਾਲ ਸਵਾਗਤ ਕਰਦੇ ਹਾਂ ਤੁਹਾਡਾ। ਪਿਛਲੇ ਦਿਨਾਂ ਦੇ ਵਿੱਚ ਖਾਸ ਕਰਕੇ ਬਠਿੰਡੇ ਦੀ ਗੱਲ ਕਰਦੇ ਹਾਂ, ਮੁਕਤਸਰ ਸਾਹਿਬ ਦੀ ਗੱਲ ਕਰਦੇ ਹਾਂ, ਮੋਗੇ ਦੀ ਗੱਲ ਕਰਦੇ ਹਾਂ, ਝੱਖੜ ਨੇ, ਵਾਬਰੋਲੇ ਨੇ ਬਹੁਤ ਸਾਰੀਆਂ ਚੀਜ਼ਾਂ ਤਬਾਹ ਕਰਤੀਆਂ। ਫਸਲਾਂ ਦਾ ਨੁਕਸਾਨ ਹੋਇਆਗਾ, ਘਰਾਂ ਦਾ ਨੁਕਸਾਨ ਹੋਇਆ ਤੇ ਹੋਰ ਬਹੁਤ ਸਾਰੇ ਜਿਹੜੇ ਬਾਹਰ-ਬਾਹਰ ਜਾਂ ਆਪਾਂ ਕਹਿ ਦਈਏ ਖੇਤਾਂ ਦੇ ਵਿੱਚ ਜਿਹੜੇ ਕਾਰੋਬਾਰ ਹੁੰਦੇ ਆ, ਪੋਲਟਰੀ ਫਾਰਮ ਦੀ ਗੱਲ ਕਰ ਲਈਏ, ਸ਼ੈਲਰਾਂ ਦੀ ਗੱਲ ਕਰ ਲਈਏ, ਉੱਥੇ ਵੀ ਨੁਕਸਾਨ ਹੋਇਆ, ਪੈਟਰੋਲ ਪੰਪਾਂ ਦਾ ਵੀ ਨੁਕਸਾਨ ਹੋਇਆ ਹੈਗਾ। ਹੁਣ ਇਸ ਚੀਜ਼ ਨੂੰ ਦੇਖਣ ਦੇ ਲਈ ਜਾਂ ਇਸ ਚੀਜ਼ ਨੂੰ ਸਮਝਣ ਦੇ ਲਈ ਅਸੀਂ ਅੱਜ ਇੱਕ ਨੌਜਵਾਨ ਦੇ ਨਾਲ ਗੱਲ ਕਰਾਂਗੇ ਜਿਹੜੇ ਫੇਸਬੁੱਕ ਦੇ ਉੱਤੇ ਪੇਜ ਚਲਾਉਂਦੇ ਨੇ, ਮੌਸਮ ਪੰਜਾਬ ਦਾ ਪੇਜ, ਬਲਜਿੰਦਰ ਸਿੰਘ, ਤੇ ਉਹਨਾਂ ਨੇ ਕੁਝ ਹੀ ਦਿਨ ਪਹਿਲਾਂ ਹੀ ਇਹ ਦੱਸ ਦਿੱਤਾ ਸੀ ਵੀ ਕਿੰਨੇ ਕਿਲੋਮੀਟਰ ਪ੍ਰਤੀ ਘੰਟੇ ਦੀ ਤੇਜ਼ੀ ਦੇ ਨਾਲ ਜਿਹੜੀ ਹਵਾ ਗਈ ਉਹ ਚੱਲੂਗੀ ਜਾਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਇਹ ਵਾਬਰੋਲੇ ਨੂੰ ਲੈ ਕੇ ਜਾਂ ਚੀਜ਼ਾਂ ਮੌਸਮ ਦੇ ਵਿੱਚ ਜਿਹੜੀ ਤਬਦੀਲੀ ਆ ਕਿਵੇਂ ਆਊਗੀ। ਬਲਜਿੰਦਰ ਜੀ, ਸਵਾਗਤ ਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਲਜਿੰਦਰ ਜੀ, ਇਹ ਕੀ ਆ ਜਿਹੜਾ ਇਹ ਹੋਇਆ ਸੀਗਾ ਜਾਂ ਜਿਹੜਾ ਇਹ ਬਾਬਰੋਲਾ ਆਇਆ ਸੀ, ਇਹਦਾ ਨਾਮ ਕੀ ਆ ਤੇ ਤੁਹਾਨੂੰ ਕਿਵੇਂ ਪਹਿਲਾਂ ਬਈ ਪਤਾ ਲੱਗ ਗਿਆ?
ਇਹ ਜੀ ਇਹਨੂੰ ਆਪਾਂ ਆਮ ਭਾਸ਼ਾ ਦੇ ਵਿੱਚ, ਮੌਸਮ ਵਿਗਿਆਨ ਦੀ ਭਾਸ਼ਾ ਦੇ ਵਿੱਚ ਇਹਨੂੰ ਟੋਰਨੇਡੋ ਕਹਿੰਦੇ ਹੈਗੇ।
ਹਾਂ।
ਕਈ ਵੀਰ ਵੀਡੀਓ ਬਣਾ ਰਹੇ ਸੀ, ਪਹਿਲਾਂ ਵੀ ਇੱਕ ਫਾਜ਼ਿਲਕੇ ਟੋਰਨੇਡੋ ਆਇਆ ਸੀ ਤਾਂ ਵੀਡੀਓ ਵਿੱਚ ਲੋਕ ਬੋਲ ਕੇ ਇਹ ਕਹਿ ਰਹੇ ਸੀ ਕਿ ਦੇਖੋ ਭੁਚਾਲ ਆਇਆ ਹੋਇਆ ਹੈਗਾ।
ਹੂੰ
ਭੁਚਾਲ ਚੀਜ਼ ਅਲੱਗ ਲੈਵਲ ਦੀ ਆ, ਉਹ ਜ਼ਮੀਨੀ ਗਰਾਊਂਡ ਲੈਵਲ ਦੀ ਗੱਲਬਾਤ ਆ ਹੇਠਲੀ, ਤੇ ਜਿਹੜਾ ਇਹ ਟੋਰਨੇਡੋ ਆ ਇਹ ਮੌਸਮ ਵਿਗਿਆਨ ਨਾਲ ਸੰਬੰਧਿਤ ਹੈਗਾ।
ਹੂੰ ਹੂੰ
ਇਹਨੂੰ ਟੋਰਨੇਡੋ ਕਹਿੰਦੇ ਨੇ, ਜਾਂ ਆਪਾਂ ਬਾਬਰੋਲਾ ਜਾਂ ਬਵੰਡਰ ਵੀ ਆਖ ਸਕਦੇ ਹਾਂ ਇਹਨੂੰ ਪੰਜਾਬੀ ਭਾਸ਼ਾ ਦੇ ਵਿੱਚ।
ਹਾਂ। ਹੂੰ
ਤੇ ਇਹ ਪਹਿਲਾਂ ਪ੍ਰੈਡਿਕਟ ਕਰ ਦਿੱਤਾ ਸੀ ਆਪਾਂ, ਜਿਹੜਾ ਫਾਜ਼ਿਲਕੇ ਵਾਲਾ ਸੀ ਪਿਛਲੇ ਸਾਲ ਆਇਆ ਸੀ, ਉਹ ਵੀ ਆਪਾਂ 2 ਦਿਨ ਪਹਿਲਾਂ ਦੱਸਿਆ ਸੀਗਾ, ਲਿਖਤੀ ਪੋਸਟ ਪਾਈ ਸੀ ਵੀ ਭਾਈ ਟੋਰਨੇਡੋ ਬਣ ਸਕਦਾ ਗਾ, ਤੇ ਇਹਦੀ ਵੀ ਆਪਾਂ ਲਿਖਤੀ ਪੋਸਟ ਪਾਈ ਸੀ ਵੀ ਟੋਰਨੇਡੋ ਬਣ ਸਕਦਾ। ਹਾਲਾਂਕਿ ਮੈਂ ਇਹਦੀ ਖਾਸ ਅਪਡੇਟ ਕਰਨਾ ਚਾਹੁੰਦਾ ਸੀ ਕਿਉਂਕਿ ਮੈਨੂੰ ਪੂਰੀ ਐਕਸਾਈਟਮੈਂਟ ਸੀਗੀ ਇਸ ਚੀਜ਼ ਦੀ ਵੀ ਟੋਰਨੇਡੋ ਬਣੂਗਾ, ਮਤਲਬ ਕਿ ਵੀ ਮੈਂ ਖੁੱਲ੍ਹ ਕੇ ਗੱਲਬਾਤ ਕਰਨਾ ਚਾਹੁੰਦਾ ਸੀ, ਪਰ ਮੇਰਾ ਪੇਜ ਬੰਦ ਸੀ, ਉਸ ਕਰਕੇ ਆਪਾਂ ਵੀਡੀਓ ਅਪਡੇਟ ਨਹੀਂ ਕਰ ਸਕੇਗੇ।
ਹੂੰ
ਪਰ ਫਿਰ ਵੀ ਕੋਸ਼ਿਸ਼ ਕੀਤੀ ਵੀ ਜ਼ਿਆਦਾ ਤੱਕ ਲੋਕਾਂ ਤੱਕ ਇਹ ਪਹੁੰਚ ਕੀਤੀ ਜਾਵੇ ਵੀ ਪਹਿਲਾਂ ਪਤਾ ਲੱਗ ਜੇ ਅਗਲੇ ਨੂੰ, ਸਖਤ ਰਹਿਣਾ ਨਾ, ਵੀ ਲੋਕ ਚੌਕਸ ਰਹਿਣ ਥੋੜ੍ਹੇ ਜਿਹੇ।
ਹੂੰ
ਤਾਂ ਲਿਖਤੀ ਪੋਸਟ 2 ਦਿਨ ਪਹਿਲਾਂ ਪਾਈ ਸੀ ਵੀ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਕਿਤੇ ਟੋਰਨੇਡੋ ਬਣ ਸਕਦਾ ਗਾ, ਤੇ ਪੰਜਾਬ ਦੇ ਵਿੱਚ ਇੱਕ ਨਹੀਂ ਮਤਲਬ ਕਿ 2-3 ਟੋਰਨੇਡੋ ਬਣੇ ਉਸ ਦਿਨ 2 ਮਾਰਚ ਨੂੰ।
ਹੂੰ ਜੀ।
2-3 ਪਹਿਲਾਂ ਤਾਂ ਇਹ ਸੀਗਾ ਜਿਹੜਾ ਭਗਤੇ ਭਾਈ ਕੋਠਾ ਗੁਰੂ ਕੇ ਤੋਂ ਸ਼ੁਰੂ ਹੋਇਆ ਤੇ ਨਿਹਾਲ ਸਿੰਘ ਵਾਲਾ ਤੱਕ ਗਿਆ ਮੋਗੇ ਜ਼ਿਲ੍ਹੇ ਦੇ।
ਹੂੰ ਹੂੰ
ਲਗਭਗ ਇਹਨੇ 20-22 ਕਿਲੋਮੀਟਰ ਦਾ ਜਿਹੜਾ ਸਫ਼ਰ ਤੈਅ ਕੀਤਾ, ਨਹੀਂ ਮੋਸਟਲੀ ਲਗਭਗ 4-5 ਕਿਲੋਮੀਟਰ ਦਾ ਇਹ ਏਰੀਆ ਕਵਰ ਕਰਦੇ ਹੁੰਦੇ ਨੇ।
ਹੂੰ
ਤੇ ਇੱਕ ਫਿਲੌਰ ਗੁਰਾਇਆ ਜਲੰਧਰ ਏਰੀਏ ਦੇ ਵਿੱਚ ਬਣਿਆ ਸੀਗਾ, ਉਹਨੇ ਵੀ ਨੁਕਸਾਨ ਕੀਤਾ, ਹਾਲਾਂਕਿ ਉਹ ਥੋੜ੍ਹਾ ਕਮਜ਼ੋਰ ਸੀਗਾ ਤੇ ਛੇਤੀ ਖਤਮ ਹੋ ਗਿਆ।
ਹੂੰ
ਤੇ ਇਹਨੂੰ ਅਲੱਗ-ਅਲੱਗ ਲੈਵਲ ਤੇ ਦੇਖਿਆ ਜਾਂਦਾ ਗਾ, ਕੈਟਾਗਰੀਆਂ ਹੁੰਦੀਆਂ ਨੇ ਇਹਦੀਆਂ 0 ਤੋਂ ਲੈ ਕੇ 5 ਤੱਕ।
ਜੀ।
EF tornado ਕਹਿੰਦੇ ਆਪਾਂ, ਮਤਲਬ ਕਿ ਇਹ ਜਿਹੜਾ ਸਕੇਲ ਤੇ ਰੇਟ ਕੀਤਾ ਜਾ ਰਿਹਾ ਇਹਨੂੰ EF3 tornado ਕਿਹਾ ਜਾ ਰਿਹਾ। ਮਤਲਬ ਕਿ ਜਿਹੜਾ ਐਸਟੀਮੇਟ ਲੱਗ ਰਿਹਾ, ਜੱਜਮੈਂਟ ਲੱਗ ਰਹੀ ਹੈਗੀ, ਮਤਲਬ ਕਿ ਜਿਹੜੀ ਇਹਦੇ ਵਿੱਚ ਹਵਾ ਦੀ ਸਪੀਡ ਸੀਗੀ ਉਹ 200 ਤੋਂ 250 ਕਿਲੋਮੀਟਰ ਪ੍ਰਤੀ ਘੰਟਾ ਦੇ ਰਫ਼ਤਾਰ ਨਾਲ ਗੋਲਾਈ ਦੇ ਵਿੱਚ ਘੁੰਮ ਰਹੀ ਸੀਗੀ, ਤਾਂ ਉਹਦਾ ਕਰਕੇ ਜਿਹੜਾ ਨੁਕਸਾਨ ਆ ਜਿਹੜਾ ਜ਼ਿਆਦਾ ਹੋਇਆ ਗਾ।
ਹੂੰ
ਖਾਸ ਕਰਕੇ ਕੋਠਾ ਗੁਰੂ ਕਾ ਹੋ ਗਿਆ ਤੇ ਗਾਹਾਂ ਅਕਲੀਆ ਜਲਾਲ ਹੋ ਗਿਆ ਜਾਂ ਭਗਤਾ ਭਾਈ ਤੋਂ ਰੋਡ ਆ ਜਿਹੜਾ ਭਾਈ ਰੂਪਾ ਨੂੰ ਜਾਂਦਾ, ਉੱਥੇ ਕਾਫੀ ਨੁਕਸਾਨ ਹੋਇਆ। ਪੈਟਰੋਲ ਪੰਪ ਕੋਲੇ ਜਾਂ ਡੇਰਾ ਬਿਆਸ ਵਾਲਾ ਉਹ ਆ ਗਿਆ ਬਣਿਆ ਹੋਇਆ ਸੀ ਸ਼ੈੱਡ ਜਾਂ ਜਿਹੜਾ, ਉਹ ਕਾਫੀ ਉਡਾਤਾ ਸੀ ਇਹਨਾਂ ਨੇ, ਲਾਈਟਰ ਲੂਟਰ ਵੀ ਪੱਟੇ ਗਏ ਕਾਫੀ ਥਾਈਂ।
ਹੂੰ ਤੇ ਇਹ ਬਾਈ ਫਿਰ ਇਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਆਇਆ ਇਹ ਜਾਂ ਇੰਨਾ ਖਤਰਨਾਕ?
ਨਹੀਂ, ਪੰਜਾਬ ਦੇ ਵਿੱਚ ਟੋਰਨੇਡੋ ਨੇ ਜਿਹੜੀ ਇਹਨਾਂ ਦੀ ਹਿਸਟਰੀ ਆ ਪੰਜਾਬ ਦੇ ਵਿੱਚ ਕਾਫੀ ਪੁਰਾਣੀ ਹੈਗੀ, ਪਹਿਲਾਂ ਤੋਂ। ਮਤਲਬ ਕਿ ਪੰਜਾਬ ਦਾ ਜੀਓਗ੍ਰਾਫਿਕ ਰੀਜਨ ਆ ਜਿਹੜਾ, ਭੂਗੋਲਿਕ ਸਥਿਤੀ ਆ ਇੱਦਾਂ ਦੀ ਹੈਗੀ, ਜਿਹੜੇ ਐਸ ਲੈਟੀਟਿਊਡ 'ਤੇ ਏਰੀਏ ਆ ਗਏ, ਜਾਂ ਜਿੱਦਾਂ ਪਾਕਿਸਤਾਨ ਦਾ ਲਹਿੰਦਾ ਪੰਜਾਬ ਆ ਗਿਆ ਜਾਂ ਅਰਬ ਕੰਟਰੀਆਂ ਆ ਗਈਆਂ ਜਾਂ ਗਾਹਾਂ USA ਆ ਗਿਆ, ਜਿਹੜੇ ਐਸ ਲੈਟੀਟਿਊਡ 'ਤੇ ਏਰੀਏ ਆ ਗਏ ਜਿੱਥੇ ਗਰਮੀ ਵੀ ਪੈਂਦੀ ਆ, ਠੰਡ ਵੀ ਪੈਂਦੀ ਆ, ਉੱਥੇ ਸੀਵੀਅਰ ਵੈਦਰ ਇਹੋ ਜਿਹੀਆਂ ਜਿਹੜੀਆਂ ਗੱਲਾਂ ਨੇ ਆਮ ਹੁੰਦੀਆਂ ਨੇ, ਖਾਸ ਕਰਕੇ ਅਮਰੀਕਾ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੇ ਆ।
ਹੂੰ
ਪੰਜਾਬ ਦੇ ਵਿੱਚ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਹੈਗਾ, ਇਹ ਤੋਂ ਪਹਿਲਾਂ ਵੀ ਟੋਰਨੇਡੋ ਆਉਂਦੇ ਰਹੇ ਹੈਗੇ, ਪਰ ਗੱਲਬਾਤ ਇਹ ਹੋ ਗਈ ਖਾਸ ਕਿ ਵੀ ਲੋਕਾਂ ਦੇ ਹਰ ਇੱਕ ਦੇ ਹੱਥ ਦੇ ਵਿੱਚ ਮੋਬਾਈਲ ਹੈਗਾ, ਤੇ ਜਿੱਥੇ ਵੀ ਕੋਈ ਚੀਜ਼ ਮਾੜੀ ਮੋਟੀ ਵਾਪਰਦੀ ਹੈ ਮੌਸਮ ਨਾਲ ਰਿਲੇਟਡ ਤਾਂ ਉਹ ਜਨਤਕ ਹੋ ਜਾਂਦੀ ਹੈ ਛੇਤੀ, ਮਿੰਟਾਂ ਦੇ ਵਿੱਚ ਹਰ ਇੱਕ ਤੱਕ ਪਹੁੰਚ ਜਾਂਦੀ ਹੈਗੀ।
ਹੂੰ ਹੂੰ
ਟੋਰਨੇਡੋ ਪਹਿਲਾਂ ਵੀ ਬਣਦੇ ਸੀਗੇ ਤੇ ਉਹਦੇ 'ਚ ਇਹ ਸੀਗਾ ਵੀ ਲੋਕਾਂ ਤੱਕ ਨਹੀਂ ਸੀ ਖਬਰ ਪੁੱਜਦੀ ਗੀ, ਜਾਂ ਨਿਊਜ਼ ਪੇਪਰ 'ਚ ਕਿਸੇ 'ਚ ਆ ਗਿਆ ਤਾਂ ਦੇਖ ਲਈ, ਕਿਸੇ ਨੂੰ ਪਤਾ ਲੱਗ ਜਾਂਦਾ, ਤੇ ਨਹੀਂ ਕੋਈ ਦੇਖਦਾ ਨਹੀਂ ਸੀ, ਕੋਈ ਖਾਸ ਧਿਆਨ ਨਹੀਂ ਸੀ ਦਿੰਦਾ।
ਹੂੰ
ਹੁਣ ਇਹ ਹੋ ਗਿਆ ਵੀ ਮੋਬਾਈਲਾਂ ਰਾਹੀਂ ਹਰ ਇੱਕ ਤੱਕ ਪਹੁੰਚ ਜਾਂਦੀ ਹੈ ਚੀਜ਼।
ਹੂੰ। ਤੇ ਜਿਵੇਂ ਬਾਈ ਤੁਸੀਂ ਪਹਿਲਾਂ ਦੱਸਤਾ ਸੀ, ਉਹ ਤੁਹਾਡੀ ਕਿਵੇਂ ਕੈਲਕੂਲੇਸ਼ਨ ਰਹੀ, ਤੁਸੀਂ ਇਹਦਾ ਕਿਵੇਂ ਤੁਹਾਨੂੰ ਪਤਾ ਲੱਗਿਆ?
ਇਹਦਾ ਜੀ ਮਤਲਬ ਕਿ ਵੈਦਰ ਫੈਕਟਰ ਨੇ, ਜਿਹੜੇ ਮੌਸਮ ਫੈਕਟਰ ਨੇ, ਉਹ ਚੀਜ਼ਾਂ ਮੈਂ ਡੇਲੀ ਚੈੱਕ ਕਰਦਾ ਰਹਿੰਦਾ ਗਾ। ਇਹ ਸਿਸਟਮ ਆ ਰਿਹਾ ਸੀ, ਖਾਸ ਸੀਗਾ ਸਿਸਟਮ, ਤੇ ਇਹ ਆਪਾਂ ਪਹਿਲਾਂ ਵੀ ਦੱਸ ਦਿੱਤਾ ਸੀਗਾ ਵੀ ਟੋਰਨੇਡੋ ਬਣੂਗਾ, ਕਿਉਂਕਿ ਇੱਕ ਜਿਹੜਾ ਐਟਮੋਸਫੇਅਰ ਦੇ ਵਿੱਚ ਹਾਈ ਕੈਪ ਇੰਡੈਕਸ ਹੁੰਦਾ ਗਾ, ਜਿਹਦੇ ਨਾਲ ਗਰਜ ਚਮਕ ਵਾਲੇ ਬੱਦਲ ਜਿਹੜੇ ਜ਼ਿਆਦਾ ਬਣਦੇ ਹੁੰਦੇ ਨੇ।
ਹੂੰ
ਇੱਕ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਉਦੋਂ ਜਿਹੜੀ ਸੈਟਲਾਈਟ ਦੇ ਵਿੱਚ ਬੱਦਲਵਾਈ ਕਿੱਦਾਂ ਦੀ ਬਣੂਗੀ, ਉਹ ਚੀਜ਼ ਚੈੱਕ ਕੀਤੀ। ਉਹਦੇ ਵਿੱਚ ਇੱਕ ਜਿਹੜੀ ਸਕਿੱਲ ਲਾਈਨ ਬਣਦੀ ਦਿਖ ਰਹੀ ਸੀਗੀ ਬੱਦਲਾਂ ਦੀ, ਜਿਹੜੀ ਵੀ ਇੱਕ ਲਾਈਨ ਤੋਂ ਬਣ ਕੇ ਉੱਪਰ ਨੂੰ ਮੂਵ ਕਰ ਰਿਹਾ ਨਾਰਥ ਰਾਜਸਥਾਨ ਤੋਂ ਬਣ ਕੇ, ਵੀ ਐਦਾਂ ਐਸਟੀਮੇਟ ਲੱਗ ਰਿਹਾ ਸੀਗਾ। ਤਾਂ ਜਦੋਂ ਲਾਈਨ ਬਣਦੀ ਹੈ ਤਾਂ ਉਦੋਂ ਸੁਪਰ ਸੈੱਲ ਬੱਦਲਵਾਈ ਬਣਦੀ ਹੈਗੀ।
ਹੂੰ
ਆਮ ਲੋਕ ਇਹ ਗੱਲ ਨੂੰ ਸਮਝਦੇ ਨਹੀਂ, ਆਮ ਲੋਕਾਂ ਲਈ ਬੱਦਲਵਾਈ ਕੋਈ ਵੀ ਹੋਵੇ ਉਹ ਆਮ ਹੀ ਲੱਗਦੀ ਹੈ ਹਰ ਇੱਕ ਨੂੰ, ਪਰ ਪੰਜਾਬ ਦੇ ਵਿੱਚ ਕਈ ਤਰ੍ਹਾਂ ਦੀ ਅਸਮਾਨ ਦੇ ਵਿੱਚ ਬੱਦਲਵਾਈ ਬਣਦੀ ਦੇਖੀ ਜਾਂਦੀ ਹੈਗੀ।
ਹੂੰ
ਇਹ ਸੁਪਰ ਸੈੱਲ ਬੱਦਲ ਸੀਗੇ।
ਹੂੰ
ਟੋਰਨੇਡੋ ਬਣਨ ਤੋਂ ਘੰਟਾ ਪਹਿਲਾਂ ਵੀ ਆਪਾਂ ਅਪਡੇਟ ਦਿੱਤੀ ਸੀ ਵੀ ਸੁਪਰ ਸੈੱਲ ਬੱਦਲਵਾਈ ਬਣ ਰਹੀ ਹੈ, ਜਿਹੜੀ ਮੋਟੇ ਗੜੀਮਾਰੀ ਦੇ ਰਹੀ ਹੈ, ਵੀ ਕਿਤੇ ਟੋਰਨੇਡੋ ਬਣਨ ਦੀ ਵੀ ਸੰਭਾਵਨਾ ਹੈਗੀ ਆ ਪੂਰੀ।
ਹੂੰ
ਤੇ ਇਸ ਤੋਂ ਬਾਅਦ ਚ ਘੰਟਾ ਬਾਅਦ ਮੈਨੂੰ ਮੈਸੇਜ ਆਇਆ ਵੀ ਬਾਈ ਮੋਗੇ ਏਰੀਏ ਦੇ ਵਿੱਚ ਟੋਰਨੇਡੋ ਬਣਿਆ ਗਾ। ਤਾਂ ਫਿਰ ਮੈਂ ਇੱਕ ਹੋਰ ਪੋਸਟ ਪਾਈ ਵੀ ਜੇ ਕਿਸੇ ਕੋਲ ਫੋਟੋ ਵੀਡੀਓ ਹੈਗੀ ਹੈ ਕਿ ਮੈਨੂੰ ਜਲਦੀ ਤੋਂ ਜਲਦੀ ਭੇਜੋ, ਤੇ ਜੇ ਕਿਸੇ ਕੋਲੇ ਬਣਿਆ ਵੀ ਹੈਗਾ ਤਾਂ ਦੂਰੀ ਬਣਾ ਕੇ ਤੋਂ ਫੋਟੋ ਵੀਡੀਓ ਬਣਾਓ, ਵੀ ਇਹਨੂੰ ਆਮ ਨਾ ਲਓ, ਵੀ ਸੀਰੀਅਸ ਲਓ ਇਹਨੂੰ, ਇਸ ਚੀਜ਼ ਨੂੰ, ਵੀ ਬਹੁਤ ਖਤਰਨਾਕ ਚੀਜ਼ ਹੁੰਦੀ ਹੈਗੀ ਇਹ।
ਹੂੰ ਹੂੰ। ਤੇ ਇਹ ਵੀ ਤੁਸੀਂ ਪ੍ਰੋਡਕਟ ਕਰਤਾ ਸੀ ਜਿਹੜੇ ਗੜੇ ਗੁੜੇ ਪਏ ਆ ਮੋਟੇ, ਕਿ ਉਹ ਵੀ ਇਹਦੇ ਪਾਰਟ ਆ?
ਨਹੀਂ ਨਹੀਂ ਨਹੀਂ, ਇਹ ਸੁਪਰ ਸੈੱਲ ਦੀ ਪਾਰਟ ਹੈਗਾ ਤਾਂ ਮੋਟੀ ਗੜੀਮਾਰੀ ਦਾ ਅਨੁਮਾਨ ਆ ਜਿਹੜਾ ਪਹਿਲੀ ਜਾਰੀ ਕੀਤਾ ਸੀ, ਮੋਟੇ ਗੜੀਮਾਰੀ ਹੋ ਸਕਦੀ ਹੈ, ਵੀ ਜਿਹੜੀ ਗੜੇਮਾਰੀ ਹੋਊਗੀ ਉਹ ਮੋਟੀ ਹੋਊਗੀ, ਸਾਈਜ਼ ਗੜਿਆਂ ਦਾ ਮੋਟਾ ਹੋਊਗਾ।
ਹੂੰ ਹੂੰ
ਜਦੋਂ ਦਿਨ ਦੇ ਤਾਪਮਾਨ ਦੇ ਵਿੱਚ ਮਾਰਚ ਮਹੀਨੇ ਦੇ ਤੇ ਫਰਵਰੀ ਦੇ ਮਹੀਨੇ ਜਿਹੜੇ ਬੱਦਲਵਾਈ ਬਣਦੀ ਉਹ ਤਕੜੀ ਹੁੰਦੀ ਹੈਗੀ। ਜਿਹੜੇ ਟੋਰਨੇਡੋ ਪੰਜਾਬ ਦੇ ਵਿੱਚ ਫਰਵਰੀ ਮਾਰਚ ਦੇ ਵਿੱਚ ਬਣਦੇ ਉਹ ਜ਼ਿਆਦਾ ਨੁਕਸਾਨ ਵਾਲੇ ਹੁੰਦੇ ਨੇ। ਮੌਨਸੂਨ ਸੀਜ਼ਨ ਦੇ ਵਿੱਚ ਵੀ ਬਣਦੇ ਆ, ਜਾਂ ਮਤਲਬ ਕਿ ਜੁਲਾਈ ਅਗਸਤ ਸਤੰਬਰ ਦੇ ਵਿੱਚ, ਉਹ ਇੰਨੇ ਖਤਰਨਾਕ ਨਹੀਂ ਹੁੰਦੇਗੇ। ਉਹ ਵਾਟਰ ਸਪੌਟ ਟੋਰਨੇਡੋ ਹੁੰਦੇ, ਕਈ ਕਿਸਮਾਂ ਦੇ ਹੁੰਦੇ ਨੇ। ਇਹ ਜਿਹੜਾ ਹੈਗਾ ਸੀਗਾ ਤਕੜਾ ਸੀਗਾ, EF3 category ਦਾ ਟੋਰਨੇਡੋ ਸੀ। ਤੇ ਜਿਹੜੇ ਮੌਨਸੂਨ ਸੀਜ਼ਨ ਦੇ ਵਿੱਚ ਬਣਦੇ ਉਹ ਵਾਟਰ ਸਪੌਟ ਹੁੰਦੇ ਨੇ, ਮਤਲਬ ਕਿ ਝੋਨਿਆਂ ਦੇ ਵਿੱਚੋਂ ਪਾਣੀ ਚੱਕਦੇ ਹੁੰਦੇ, ਪਾਈਪ ਜੀ ਬਣ ਜਾਂਦੀ ਹੈ, ਟਿਊਬ ਜੀ ਇੱਕ।
ਹੂੰ ਹੂੰ
ਕਈ ਵਾਰੀ ਆਪਾਂ ਵੀਡੀਓ ਵੀ ਸੋਸ਼ਲ ਮੀਡੀਆ ਤੇ ਦੇਖੀਆਂ ਪੰਜਾਬ ਦੇ ਵਿੱਚ ਬਣਦੇ ਉਹ ਦੇਖੇ ਗਏ ਨੇ।
ਹੂੰ ਹੂੰ। ਤੇ ਮੌਸਮ ਵਿਭਾਗ ਨੇ ਵੀ ਬਾਈ ਦੱਸਿਆ ਸੀ ਕਿ ਨਹੀਂ ਦੱਸਿਆ ਇਹ?
ਨਹੀਂ, ਸਰਕਾਰੀ ਏਜੰਸੀ ਨੇ ਮੀਂਹ ਦਾ ਅਲਰਟ ਜ਼ਰੂਰ ਜਾਰੀ ਕੀਤਾ ਸੀ, ਹਾਲਾਂਕਿ ਟੋਰਨੇਡੋ ਬਾਰੇ ਕੋਈ ਖਾਸ ਅਪਡੇਟ ਉਹਨਾਂ ਦੀ ਨਹੀਂ ਆਈ ਸੀਗੀ।
ਹੂੰ
ਹਾਂ, ਮਤਲਬ ਕਿ ਇਹ ਨਹੀਂ ਕਹਿ ਸਕਦੇ ਆਪਾਂ ਉਹਨਾਂ ਨੂੰ ਬਲੇਮ ਕਰੀਏ, ਮਤਲਬ ਕਿ ਉਹਨਾਂ ਨੇ ਅਪਡੇਟ ਕੀਤਾ ਹੋਇਆ ਸੀ ਮੀਂਹ ਬਾਰੇ, ਸਿਸਟਮ ਬਾਰੇ ਅਪਡੇਟ ਕੀਤਾ ਸੀ ਮੀਂਹ ਪੈ ਸਕਦਾ, ਗੜੇਮਾਰੀ ਹੋ ਸਕਦੀ ਹੈਗੀ।
ਹੂੰ
ਹਾਲਾਂਕਿ ਟੋਰਨੇਡੋ ਬਾਰੇ ਉਹਨਾਂ ਨੇ ਕੋਈ ਵੀ ਅਪਡੇਟ ਨਹੀਂ ਸੀ ਦਿੱਤਾ ਹੈਗਾ ਸਰਕਾਰੀ ਏਜੰਸੀ ਨੇ।
ਹੂੰ। ਤੇ ਜਿਵੇਂ ਤੁਸੀਂ ਕੋਈ ਇਹਦਾ ਕੋਈ ਹੋਰ ਮਤਲਬ ਕੋਈ ਆਪਾਂ ਕਹਿ ਦਈਏ ਜਿਵੇਂ ਠੇਠ ਪੰਜਾਬ ਭਾਸ਼ਾ ਦੇ ਵਿੱਚ ਕੋਈ ਪੁਰਜਾ ਵਗੈਰਾ ਜਾਂ ਉਵੇਂ ਤੁਸੀਂ ਸਟੱਡੀ ਕਰਦੇ ਹੋ ਕਿ ਜਿਹੜਾ ਡੇਲੀ ਦਾ ਇੱਕ ਮੌਸਮ ਵਿਭਾਗ ਵੱਲੋਂ ਰਿਕਾਰਡ ਆਉਂਦਾ ਜਾਂ ਉਹ ਗ੍ਰਾਫ ਵਗੈਰਾ ਆਉਂਦੇ ਆ, ਉੱਥੋਂ ਸਟੱਡੀ ਕਰਦੇ ਹੋ, ਕਿਵੇਂ ਆ?
ਮੈਨੂੰ ਜੀ ਸ਼ੁਰੂ ਤੋਂ ਹੀ ਇੰਟਰਸਟ ਸੀ ਇਹਨਾਂ ਚੀਜ਼ਾਂ ਦੇ ਵਿੱਚ।
ਹੂੰ
ਤਾਂ ਜਦੋਂ ਜ਼ਿਆਦਾ ਨੈੱਟ ਦਾ ਦੌਰ ਸ਼ੁਰੂ ਹੋਇਆ 2011-12 ਦੇ ਵਿੱਚ, ਜਦੋਂ ਮੈਂ ਮੋਬਾਇਲ ਲਿਆ ਸੀ ਤਾਂ ਮੈਂ ਸਿਰਫ ਮੌਸਮ ਬਾਰੇ ਹੀ ਸਰਚ ਕਰਨੀ ਸ਼ੁਰੂ ਕੀਤੀ ਸੀ, ਨਾ ਕਿ ਮੈਂ Facebook ID ਬਣਾਈ ਸੀ ਕੋਈ।
ਹੂੰ
ਤਾਂ ਮੌਸਮ ਨੂੰ ਲੈ ਕੇ ਹੀ ਮੈਂ ਮਤਲਬ ਕਿ ਐਪਾਂ ਉਪਾਂ ਵੀ ਦੇਖੀਆਂ 2011-12 'ਚ, ਮੈਨੂੰ ਕੋਈ ਵੀ ਚੀਜ਼ ਫਿੱਟ ਨਹੀਂ ਬੈਠੀ ਮੌਸਮ ਵਾਲੀ ਵੀ ਇਹ ਸਹੀ ਅਨੁਮਾਨ ਲਾਉਂਦੀਆਂ ਨੇ।
ਹੂੰ
ਤਾਂ ਮੈਂ ਉਹਨਾਂ ਚੀਜ਼ਾਂ ਤੱਕ ਪਹੁੰਚਣਾ ਚਾਹੁੰਦਾ ਸੀ ਵੀ ਜਿੱਥੋਂ ਅਨੁਮਾਨ ਜਿਹੜਾ ਸਹੀ ਲੱਗ ਸਕੇ ਤੇ ਆਪਾਂ ਲੋਕਾਂ ਨੂੰ ਪਹਿਲਾਂ ਅਲਰਟ ਕਰ ਸਕੀਏ ਇਹਨਾਂ ਚੀਜ਼ਾਂ ਬਾਰੇ।
ਹੂੰ
ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀ ਬੱਦਲਬਾਈ ਦੇਖਣ ਦਾ। ਵੈਸੇ ਨੋਰਮਲ ਵੀ ਆਪਾਂ ਬਿਨਾਂ ਨੈੱਟ ਤੋਂ ਵੀ ਬੱਦਲਬਾਈ ਪਰਖ ਸਕਦੇ ਹਾਂ ਵੀ ਮੀਂਹ ਆਊ ਜਾਂ ਨਹੀਂ ਆਊਗਾ।
ਹਾਂ
ਉਹ ਲੋਕਲ ਐਸਟੀਮੇਟ ਨੇ ਆਪਣੇ, ਜਿੱਦਾਂ ਆਪਣੇ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਪੁਰਾ ਚੱਲ ਪਿਆ ਵੀ ਮੀਂਹ ਆਊਗਾ, ਤਾਂ ਮੇਰੇ ਮਨ 'ਚ ਖਿਆਲ ਆਉਂਦਾ ਛੋਟੇ ਹੁੰਦੇ ਤੇ ਵੀ ਜੇ ਪੁਰਾ ਚੱਲ ਪਿਆ ਮੀਂਹ ਆਊਗਾ, ਇਹ ਕੀ ਕਾਰਨ ਹੋਇਆ ਵੀ ਮੀਂਹ ਆਊਗਾ ਪੁਰਾ ਚੱਲਣ ਨਾਲ।
ਹੂੰ ਹੂੰ
ਤਾਂ ਹੌਲੀ ਹੌਲੀ ਮੈਂ ਜੋ ਰਿਸਰਚ ਕੀਤੀ ਤਾਂ ਹੌਲੀ ਹੌਲੀ ਪਤਾ ਲੱਗਿਆ ਵੀ ਇਹ ਜਿਹੜੀਆਂ ਜਦੋਂ ਪੁਰਾ ਚੱਲਦਾ ਇਹ ਬੰਗਾਲ ਦੀ ਖਾੜੀ ਤੋਂ ਨਮੀ ਵਾਲੀਆਂ ਹਵਾਵਾਂ ਆਉਂਦੀਆਂ ਨੇ ਜਾਂ ਅਰਬ ਸਾਗਰ ਤੋਂ ਨਮੀ ਵਾਲੀਆਂ ਹਵਾਵਾਂ, ਜਿਹੜਾ ਪੱਛਮੀ ਸਿਸਟਮ ਆਉਂਦਾ ਆਪਦੇ ਵੱਲ ਖਿੱਚਦਾ ਗਾ ਤੇ ਉਹਦੇ ਨਾਲ ਜਿਹੜਾ ਮੀਂਹ ਵਾਲਾ ਮੀਂਹ ਗੜੇਮਾਰੀ ਵਾਲਾ ਸਿਸਟਮ ਲੱਗਦਾ ਗਾ।
ਹੂੰ ਹੂੰ ਉੱਥੋਂ ਮਤਲਬ ਤੁਹਾਨੂੰ ਇਹ ਫਿਰ ਰੁਚੀ ਬਣ ਗਈ ਹੌਲੀ ਹੌਲੀ। ਹੁਣ ਕੋਈ ਆਪਦਾ ਮਤਲਬ ਪੁਰਜਾ ਪਰਜਾ ਤਾਂ ਨਹੀਂ ਫਿੱਟ ਕਰਿਆ?
ਰੁਚੀ ਬਣ ਗਈ। ਹਾਂ, ਨਹੀਂ, ਮਤਲਬ ਕਿ ਹਾਂ ਮੇਰੇ ਕੋਲੇ ਆਬਜ਼ਰਵੇਟਰੀ ਸਿਸਟਮ ਹੈਗੇ ਨੇ, ਜਿੱਦਾਂ ਟੈਂਪਰੇਚਰ ਸੈਂਸਰ ਮੀਟਰ ਹੈਗਾ ਮੇਰੇ ਕੋਲੇ ਤੇ ਰੇਨ ਗੇਜ ਹੈਗੇ ਨੇ ਮੇਰੇ ਕੋਲ 2-3 ਨੇ।
ਹੂੰ ਹੂੰ
ਤਾਂ ਆਉਣ ਵਾਲੇ ਟਾਈਮ 'ਚ ਆਟੋਮੈਟਿਕ ਵੈਦਰ ਸਟੇਸ਼ਨ ਵੀ ਇੰਸਟਾਲ ਕਰਨ ਬਾਰੇ ਸੋਚ ਰਹੇ ਹੈਗੇ ਆਪਣੇ ਏਰੀਏ ਦੇ ਵਿੱਚ, ਉਹਦੇ ਨਾਲ ਜਿਹੜਾ ਹੋਰ ਅਨੁਮਾਨ ਹੋਰ ਸਹੀ ਹੋ ਸਕਦਾ ਗਾ। ਹਾਲਾਂਕਿ ਇੱਕ ਗੱਲ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਅਸੀਂ ਸਰਕਾਰੀ ਏਜੰਸੀ ਦਾ ਕੋਈ ਵੀ ਫੋਰਕਾਸਟ ਵਾਲਾ ਡਾਟਾ ਯੂਜ਼ ਨਹੀਂ ਕਰਦੇਗੇ ਕੋਈ ਵੀ।
ਹੂੰ
ਹਾਲਾਂਕਿ ਜਿਹੜਾ ਆਬਜ਼ਰਵੇਟਰੀ ਸਿਸਟਮ ਆ, ਸਰਕਾਰੀ ਏਜੰਸੀ ਦੇ ਜ਼ਿਲ੍ਹੇਵਾਰ ਵੈਦਰ ਸਟੇਸ਼ਨ ਲੱਗੇ ਹੋਏ ਨੇ, ਉਹ ਉਹਨਾਂ ਤੋਂ ਡਾਟਾ ਜ਼ਰੂਰ ਦੇਖਦੇ ਹਾਂ ਵੀ ਅੱਜ ਤਾਪਮਾਨ ਕਿੰਨਾ ਕੁ ਰਿਹਾ ਕਿੱਥੇ ਕਿਹੜੇ ਏਰੀਆ ਦੇ ਵਿੱਚ, ਕਿਉਂਕਿ ਉਹੀ ਰੀਡਿੰਗ ਆਪਾਂ ਵਰਤ ਸਕਦੇ ਹਾਂ, ਪ੍ਰਾਈਵੇਟ ਵਾਲੀ ਆਪਦੀ ਰੀਡਿੰਗ ਆਪਾਂ ਪਬਲਿਕ ਨਹੀਂ ਕਰ ਸਕਦੇਗੇ।
ਹੂੰ ਹੂੰ
ਤੇ ਉਹ ਉਸ ਬੇਸ 'ਤੇ ਰਿਕਾਰਡ ਸੈੱਟ ਹੁੰਦੇ ਨੇ, ਸਰਕਾਰੀ ਏਜੰਸੀ ਦਾ ਡਾਟਾ ਹੀ ਰਿਕਾਰਡ 'ਤੇ ਚੜ੍ਹਦਾ ਗਾ ਤੇ ਕਿੱਥੇ ਕਿੰਨਾ ਟੈਂਪਰੇਚਰ ਰਿਹਾ, ਕਿੱਥੇ ਕਿੰਨਾ ਮੀਂਹ ਪਿਆ, ਸਿਰਫ ਅਸੀਂ ਉਹੀ ਡਾਟਾ ਚੈੱਕ ਕਰਦੇ ਹਾਂ।
ਹੂੰ
ਜਿਹੜਾ ਅਨੁਮਾਨ ਵਾਲਾ ਹੁੰਦਾ ਵੀ IMD ਕਿੱਥੇ ਮੀਂਹ ਜ਼ਿਆਦਾ ਦੱਸ ਰਹੀ ਆ, ਅਸੀਂ ਉਹ ਚੀਜ਼ ਨਹੀਂ ਦੇਖਦੇ, ਅਸੀਂ ਆਪਦਾ ਅਨੁਮਾਨ ਲਾਉਣਾ ਵੀ ਕਿੱਥੇ ਜ਼ਿਆਦਾ ਮੀਂਹ ਪਊਗਾ, ਕਿੱਥੇ ਨਹੀਂ ਪਊਗਾ, ਕਿੱਥੇ ਗੜੇਮਾਰੀ ਹੋਊਗੀ। ਅਸੀਂ ਮਤਲਬ ਕਿ ਜ਼ਿਆਦਾਤਰ ਲੇਟੈਸਟ ਵੈਦਰ ਮਾਡਲ ਆ ਚੁੱਕੇ ਨੇ ਹੁਣ, ਖਾਸ ਕਰਕੇ ਯੂਰਪ ਦਾ weather model ICM most accurate weather model ਹੈਗਾ ਜਿਹੜਾ ਪੂਰੇ ਵਰਲਡ ਵਾਈਡ ਵਰਤਿਆ ਜਾਂਦਾ, ਪੂਰੇ ਸਾਰੀਆਂ ਕੰਟਰੀਆਂ ਦੇ ਵਿੱਚ ਵਰਤਿਆ ਜਾਂਦਾ।
ਤੇ ਹੁੰਦਾ ਤਾਂ ਅਨੁਮਾਨ ਹੀ ਹੈ।
ਹਾਂਜੀ, ਅਨੁਮਾਨ ਹੁੰਦਾ ਗਾ, ਪਰ ਉੱਥੋਂ ਜਿਹੜੀ ਜ਼ਿਆਦਾ ਸਟੀਕਤਾ ਗਈ ਉਹਦੀ 10 ਦਿਨ ਦਾ ਅਨੁਮਾਨ ਹੁੰਦਾ ਗਾ। ਜਿਹੜਾ ਯੂਰਪ ਦਾ ਵੈਦਰ ਮਾਡਲ ਕੰਪਿਊਟਰ ਸਿਸਟਮ ਆ, ਜਿਹੜਾ ਸਰਕਾਰੀ ਏਜੰਸੀ ਇੱਧਰੋਂ ਡਾਟਾ ਦਿਨ ਦਾ ਤਾਪਮਾਨ ਕਿੰਨਾ ਰਿਹਾ, ਕਿਹੜੀ ਹਵਾ ਚੱਲਦੀ ਹੈ, ਕਿਹੜੀ ਦਿਸ਼ਾ 'ਚੋਂ ਚੱਲਦੀ ਹੈ, ਇਹ ਡਾਟਾ ਸਾਰਾ ਉਹਨਾਂ ਦੇ ਕੰਪਿਊਟਰ ਸਿਸਟਮਾਂ 'ਚ ਜਾਂਦਾ।
ਹੂੰ ਹੂੰ
USA ਤੇ ਯੂਰਪ ਵਾਲਿਆਂ ਦੇ ਜਿਹੜੇ ਕੰਪਿਊਟਰ ਸਿਸਟਮ ਤਿਆਰ ਕੀਤੇ ਹੋਏ ਆ ਇੱਦਾਂ ਦੇ, ਤੇ ਉਹ ਆਉਣ ਵਾਲੇ ਟਾਈਮ ਦਾ ਜਿਹੜਾ ਅਨੁਮਾਨ ਜਾਰੀ ਕਰਦੇ ਆ। ਇੱਧਰੋਂ ਜਿਹੜਾ ਡਾਟਾ ਜਾਂਦਾ ਉਹਨਾਂ ਦੇ ਕੰਪਿਊਟਰ ਸਿਸਟਮਾਂ 'ਚ ਪੁੱਜਦਾ ਹੁੰਦਾ ਇਹ।
ਤੇ ਇਹ ਜਿਹੜਾ ਤੁਸੀਂ ਕਲਾਈਮੇਟ ਸਟੇਸ਼ਨ ਦੀ ਗੱਲ ਕੀਤੀ ਹੈ ਲਾਉਣ, ਇਹ ਬੰਦਾ ਪ੍ਰਾਈਵੇਟ ਲਾ ਸਕਦੇ ਆ?
ਪ੍ਰਾਈਵੇਟ ਲਾ ਸਕਦੇ ਆ ਜੀ।
ਉਹ ਫਿਲਮਾਂ 'ਚ ਦਿਖਾਉਂਦੇ ਆ ਹਾਲੀਵੁੱਡ ਵਾਲੀਆਂ 'ਚ।
ਹਾਂਜੀ, ਪ੍ਰਾਈਵੇਟ ਲਾ ਸਕਦੇ ਹਾਂ ਆਪਾਂ। ਫਾਜ਼ਿਲਕਾ ਏਰੀਏ ਦੇ ਵਿੱਚ ਕਾਫੀ ਬਾਗਾਂ ਬੂਗਾਂ ਦੇ ਵਿੱਚ ਵੀ ਕਿਸਾਨਾਂ ਨੇ ਲਾਏ ਹੋਏ ਨੇ, ਉਹਦੇ ਨਾਲ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਮੀਂਹ ਪਿਆ ਗਾ ਤੇ ਮਿੱਟੀ ਦੇ ਵਿੱਚ ਮੋਇਸਚਰ ਕਿੰਨਾ, ਵੀ ਪਾਣੀ ਲਾਉਣਾ ਜਾਂ ਨਹੀਂ ਲਾਉਣਾ ਗਾ।
ਹੂੰ ਹੂੰ
ਉਹਦੇ ਅਕੋਰਡਿੰਗ ਆਪਾਂ ਜਿਹੜਾ ਖੇਤੀਬਾੜੀ ਦਾ ਕੰਮਕਾਰ ਵੀ ਵਧੀਆ ਕਰ ਸਕਦੇ ਹਾਂਗੇ।
ਉਹ ਫਿਰ ਤੁਸੀਂ ਘਰੇ ਲਾਉਣ ਦੀ ਤਿਆਰੀ ਚੋਂ ਪਿੰਡ?
ਹਾਂਜੀ, ਪਿੰਡ ਲਾਉਣ ਦੀ ਤਿਆਰੀ ਜਾਂ ਕਿਤੇ ਖੁੱਲ੍ਹੇ ਏਰੀਏ 'ਚ ਜਾਂ ਆਪਣੇ ਖੇਤ 'ਚ ਹੀ ਲਾਵਾਂਗੇ ਜਾਂ ਕਿਸੇ ਖੁੱਲ੍ਹੇ ਏਰੀਏ ਦੇ ਵਿੱਚ।
ਅੱਛਾ, ਉਹਦੇ ਲਈ ਕੀ ਚਾਹੀਦਾ ਸਿਸਟਮ ਫਿਰ ਬਾਈ?
ਉਹਦੇ ਲਈ ਤਾਂ ਜੀ ਬਸ ਪੈਸਾ ਹੀ ਚਾਹੀਦਾ ਕਹਿ ਲਓ, ਹਨਾ।
ਹਾਂ ਹਾਂ।
ਉਹ ਕਾਫੀ ਮਹਿੰਗੇ ਹੁੰਦੇ ਨੇ, ਵੈਸੇ ਤਾਂ ਇਹ 20-25 ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਨੇ, ਪਰ ਉਹ ਇੰਨੀ ਰੀਡਿੰਗ ਬੈਸਟ ਨਹੀਂ ਦਿੰਦੇ ਗੇ। ਆਪਾਂ ਤਾਂ ਵਧੀਆ ਰੀਡਿੰਗ ਵਾਲਾ ਚਾਹੀਦਾ, ਮਤਲਬ ਕਿ ਲਗਭਗ 50-55 ਹਜ਼ਾਰ ਦੇ ਵਿੱਚ ਵਧੀਆ ਰੀਡਿੰਗ ਵਾਲੇ ਆਟੋਮੈਟਿਕ ਵੈਦਰ ਸਟੇਸ਼ਨ ਮਿਲ ਜਾਂਦੇ ਨੇ, ਤੇ ਇਹਨਾਂ ਦੀ ਗਿਣਤੀ ਗਾਹਾਂ ਲੱਖਾਂ 'ਚ ਵਗ ਜਾਂਦੀ ਹੈ, 2 ਲੱਖ, 4 ਲੱਖ, 5 ਲੱਖ।
ਹੂੰ ਹੂੰ ਹੂੰ। ਤੇ ਹੁਣ ਜਿਵੇਂ ਤੁਸੀਂ ਭਵਿੱਖਬਾਣੀ ਕੀਤੀ ਸੀ, ਫਿਰ ਤੁਹਾਡੇ ਨਾਲ ਕਿਸੇ ਨੇ ਸਰਕਾਰੀ ਏਜੰਸੀ ਨੇ ਜਾਂ ਉਵੇਂ ਕਰਿਆ ਸੰਪਰਕ ਵੀ ਤੁਹਾਨੂੰ ਪਤਾ ਲੱਗ ਗਿਆ ਸੀ ਕਿਵੇਂ ਗੱਲਬਾਤ?
ਨਹੀਂ, ਸਰਕਾਰੀ ਏਜੰਸੀ ਨੇ ਕੋਈ ਖਾਸ ਤਾਂ ਨਹੀਂ ਸੰਪਰਕ ਕੀਤਾ। ਵੈਸੇ ਉਹਨਾਂ ਨੇ ਪੁੱਛਿਆ ਜ਼ਰੂਰ ਸੀ ਵੀ ਇਹ ਟੋਰਨੇਡੋ ਬਣਿਆ ਗਾ, ਮੈਂ ਕਿਹਾ ਹਾਂਜੀ ਬਣਿਆ ਗਾ, ਤੇ ਉਹ ਕਹਿੰਦੇ ਸਾਨੂੰ ਫੋਟੋਆਂ ਵੀਡੀਓ ਭੇਜ ਦਿਓ।
ਹੂੰ
ਤੇ ਬਾਅਦ ਵਿੱਚ ਕੱਲ੍ਹ ਉਹ ਆ ਕੇ ਭਗਤੇ ਭਾਈ ਕੀ ਖੁਦ ਵੀ ਸਾਰਾ ਉਹ ਕਰਕੇ ਗਏ ਆ ਜੱਜਮੈਂਟ ਉੱਥੇ ਵੀ ਕੀ ਕਿੱਦਾਂ ਹੋਇਆ, ਕਿੱਦਾਂ ਵਾਪਰਿਆ, ਸਾਰੀ ਉਹ ਰਿਪੋਰਟ ਤਿਆਰ ਕਰ ਰਹੇ ਇੱਕ।
ਹੂੰ। ਉਹਦਾ ਖੰਬੇ ਖੁੰਬੇ ਟਰਾਂਸਫਰ ਉਹਦਾ ਦਰਖਤ ਪੱਟ ਤੇ ਜੜਾਂ ਚੋਂ।
ਹਾਂ, ਟਰਾਂਸਫਾਰਮ ਸਾਰੇ ਟਰਾਲੀਆਂ ਪਲਟਾ ਕੇ ਮਾਰੇ, ਦਰਖਤ ਪੱਟ ਤੇ, ਸਪੈਦੇ ਜਮਾਂ ਜੜਾਂ 'ਚ ਪੱਟ ਕੇ ਕਣਕ ਦੇ ਵਿੱਚ ਸਿੱਟੇ ਪਏ ਹੈਗੇ।
ਹੂੰ ਹੂੰ। ਉਹ ਇੱਕ ਘਰ ਦੀ ਪੇਟੀ ਡਾਤੀ, ਕਹਿੰਦੇ ਪੇਟੀ ਡਾ ਕੇ ਲੈ ਗਏ।
ਪੇਟੀ ਡਾਤੀ, ਹਾਂ।
ਹਾਂ।
ਇਹ ਜਿਹੜਾ ਟੋਰਨੇਡੋ EF3 ਹੀ ਕਰ ਸਕਦਾ, EF2 ਵੀ ਛੋਟੇ ਪੈ ਜਾਂਦੇ ਇਹਦੇ ਮੂਹਰੇ, ਕਿਉਂਕਿ ਇੰਨਾ ਨੁਕਸਾਨ ਹੋਇਆ ਹੈਗਾ, ਜਿਹੜਾ ਨੁਕਸਾਨ ਤੋਂ ਲੱਗ ਰਿਹਾ ਵੀ EF3 ਹੀ ਟੋਰਨੇਡੋ ਸੀਗਾ, ਜਿਹਦੇ 'ਚ ਹਵਾ 200 ਤੋਂ 250 ਕਿਲੋਮੀਟਰ ਦੀ ਰਫ਼ਤਾਰ ਨਾਲ ਘੁੰਮਦੀ ਹੈਗੀ।
ਹੂੰ। ਇਹਦਾ ਕਾਰਨ ਕੀ ਬਣਿਆ ਅਸਲ 'ਚ ਜਿਹੜਾ ਇਹ ਹਵਾ ਦੀ ਜਾਂ ਕਿਵੇਂ?
ਹਾਂ, ਇਹ ਮੇਨ ਪੁਆਇੰਟ ਆ ਜੀ ਵੀ ਕੀ ਕਾਰਨ ਬਣਿਆ, ਹਨਾ।
ਹੂੰ
ਅਸਲ ਦੇ ਵਿੱਚ ਟੋਰਨੇਡੋ ਪਹਿਲਾਂ ਹੀ ਬਣਦੇ ਆ ਪੰਜਾਬ ਦੇ ਵਿੱਚ। ਅਸਲ ਦੇ ਵਿੱਚ ਜਿਹੜੇ ਪੱਛਮੀ ਸਿਸਟਮ ਆਉਂਦੇ ਨਾ ਆਪਣੇ ਪੰਜਾਬ ਸਮੇਤ ਉੱਤਰ ਭਾਰਤ ਨੂੰ ਪ੍ਰਭਾਵਿਤ ਕਰਦੇ ਆ, ਭਾਵੇਂ ਪਾਕਿਸਤਾਨ ਆ, ਭਾਵੇਂ ਉਹ ਅਰਬ ਕੰਟਰੀਆਂ ਨੇ, ਆਪਣੇ ਕਹਿ ਦਿੰਦੇ ਆ ਵੀ ਇੱਕ ਵੀ ਗੜੇਮਾਰੀ ਹੋ ਗਈ ਜੀ, ਇਹ ਤਾਂ ਨਕਲੀ ਗੜੇਮਾਰੀ ਹੈ, ਇਹ ਤਾਂ ਇਲੂਮੀਨਾਟੀਆਂ ਦਾ ਹੱਥ ਆ, ਫਲਾਨਾ ਧੌਂਕਾ ਤਾਂ ਨਕਲੀ ਆ।
ਹੂੰ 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 ਹੂੰ
ਇਹ ਚੀਜ਼ ਨਕਲੀ ਨਹੀਂ ਹੈਗੀ। ਇਹ ਜਿਹੜੇ ਪੱਛਮੀ ਸਿਸਟਮ ਨੇ ਇੱਧਰੋਂ ਆਉਂਦੇ ਨੇ ਆਪਣੇ ਸਿਫਤ ਵਾਲੀ ਸਾਈਡ ਤੋਂ, ਅਰਬ ਕੰਟਰੀਆਂ ਉੱਪਰ ਦੀ ਹੋ ਕੇ ਆਉਂਦੇ ਨੇ ਇਹ। ਉੱਥੇ ਵੀ ਮੀਂਹ ਗੜੇਮਾਰੀ ਆਮ ਦੇਖਣ ਨੂੰ ਮਿਲਦੀ ਹੈ ਇਹਨਾਂ ਦਿਨਾਂ ਦੇ ਵਿੱਚ।
ਹੂੰ।
ਇਹ ਕੋਈ ਉਹ ਨਹੀਂ ਹੈਗਾ, ਇਹਦੇ ਵਿੱਚ ਦੋ ਰਾਏ ਨਹੀਂ ਹੈਗੀ ਕੋਈ, ਕਿਉਂਕਿ ਉੱਥੇ ਵੀ ਇਹ ਚੀਜ਼ਾਂ ਹੁੰਦੀਆਂ ਨੇ।
ਜਿਵੇਂ ਇੱਕ ਆਹ ਆਮ ਗੱਲ ਚੱਲਦੀ ਵੀ ਪਹਿਲਾਂ ਤਾਂ ਨਹੀਂ ਆਏ ਸੀ, ਜਿਵੇਂ ਆਹ ਮੋਹਾਲੀ ਪਿੱਛੇ ਜੇ ਬਰਫ਼ ਪੈ ਗਈ ਵੀ ਇਹਦਾ ਕੈਨੇਡਾ ਹੀ ਬਣ ਗਿਆ, ਜਾਂ ਹੋਰ ਕੱਲ ਵੀ ਪਤਾ ਨਹੀਂ ਕਿੱਥੋਂ ਦੀਆਂ ਤਸਵੀਰਾਂ ਆਈਆਂ ਆਈਆਂ।
ਹਾਂ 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 ਹਾਂਜੀ ਹਾਂਜੀ ਹਾਂਜੀ, ਉਹ ਇਹੀ ਗੱਲ ਆ ਨਾ, ਮਤਲਬ ਕਿ ਹੁਣ ਮੋਬਾਇਲ ਹੋ ਗਏ ਹਰ ਇੱਕ ਦੇ ਹੱਥ 'ਚ, ਆਪਾਂ ਨੂੰ ਉਹਦੀ ਮੌਕੇ ਤੇ ਪਤਾ ਲੱਗ ਜਾਂਦਾ ਵੀ ਇਦਾਂ ਵਾਪਰ ਗਿਆ।
ਹਾਂ
ਜੇ ਨਾ ਮੋਬਾਇਲ ਹੁੰਦੇ ਕਿਹਨੇ ਦੇਖਣਾ ਸੀਗਾ?
ਹਾਂ, ਇੱਕ ਇਹ ਵੀ ਚੱਲ ਰਿਹਾ ਹੈਗਾ ਵੀ ਇਹ ਆਰਟੀਫਿਸ਼ਲ ਵੀ ਹੋ
ਆਰਟੀਫਿਸ਼ੀਅਲ ਰੇਨ ਆ ਗਈ ਇਦਾਂ ਗਾ।
ਹਾਂ ਹੈਗਾ ਉਹ।
ਨਹੀਂ, ਮਤਲਬ ਕਿ ਹਾਂ ਇਹ ਸੱਚ ਆ ਵੀ ਆਰਟੀਫਿਸ਼ੀਅਲ ਰੇਨ ਪਵਾਈ ਜਾ ਸਕਦੀ ਹੈਗੀ।
ਹੂੰ
ਇਹ ਮਤਲਬ ਕਿ ਵਿੱਚ ਲੋਕ ਹੱਸਦੇ ਨੇ, ਅਸੀਂ ਕਮੈਂਟ ਵੀ ਕੀਤੇ ਕਈ ਥਾਈਂ ਸਾਨੂੰ ਬਲੌਕ ਕਰ ਦਿੰਦੇ ਨੇ ਜੇ ਅਸੀਂ ਸੱਚ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਪੇਜਾਂ ਤੇ ਜਾ ਕੇ ਸਾਨੂੰ ਬਲੌਕ ਕਰ ਦਿੱਤਾ ਜਾਂਦਾ ਉਹਦੀ। ਤੇ ਇਹ ਸੱਚ ਆ ਵੀ ਉਹਨਾਂ ਨੂੰ ਇਹ ਲੱਗਦਾ ਵੀ ਇਹਨਾਂ ਨੂੰ ਪਤਾ ਨਹੀਂ ਆਰਟੀਫਿਸ਼ੀਅਲ ਰੇਨ ਬਾਰੇ।
ਹੂੰ
ਇਹ ਸੱਚ ਆ ਵੀ ਪੈ ਜਾਂਦਾ ਮੀਂਹ, ਪਵਾਇਆ ਜਾ ਸਕਦਾ ਗਾ, ਅਰਬ ਕੰਟਰੀਆਂ 'ਚ ਇਦਾਂ ਹੁੰਦਾ ਗਾ, ਉਹ ਪਵਾਉਂਦੇ ਨੇ ਮੀਂਹ।
ਹੂੰ। ਉਹ ਸਾਡੇ ਵੀ ਇੱਕ ਮਿੱਤਰ ਸੀ ਉਹਦੇ ਨਾਲ ਕੱਲ ਭੋਗ ਤੇ ਮਿਲੇ, ਉਹਨਾਂ ਨੇ ਕਿਹਾ ਵੀ ਇਹ ਆਰਟੀਫਿਸ਼ਲ ਆ, ਵੀ ਉਦੋਂ ਸਪਰੇਅ ਸਪਰੂ ਬਹੁਤ ਕੀਤੀ ਜਾਂ ਇਹ ਕੁਛ, ਮਤਲਬ ਉਹ ਕਿਵੇਂ ਪਤਾ ਲੱਗਦਾ ਫਿਰ?
ਹੂੰ ਹੂੰ। ਨਹੀਂ, ਮੈਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ ਗਾ ਵੀ ਇਦਾਂ ਇਹ ਸਾਰਾ ਕੁਝ ਕੁਦਰਤੀ ਹੈਗਾ। ਆਰਟੀਫਿਸ਼ੀਅਲ ਰੇਨ ਪਵਾਈ ਜਾ ਸਕਦੀ ਆ। ਪਹਿਲਾਂ ਪਿਛਲੇ ਜਦੋਂ ਨਵੰਬਰ ਦੇ ਵਿੱਚ ਕਿੰਨਾ ਪੋਲੂਸ਼ਨ ਸੀਗਾ ਆਪਣੇ, ਉਦੋਂ ਦਿੱਲੀ 'ਚ ਆਪਣੀ ਸਰਕਾਰ ਨੇ ਕਿਹਾ ਸੀਗਾ ਵੀ ਨਕਲੀ ਮੀਂਹ ਪਵਾਵਾਂਗੇ 21 ਨਵੰਬਰ ਨੂੰ।
ਅੱਛਾ।
ਬਾਅਦ 'ਚ ਜਿੱਦੇ 21 ਨਵੰਬਰ ਆਇਆ ਤਾਂ ਉਹਨਾਂ ਦਾ ਬਿਆਨ ਆਇਆ ਜੀ ਮਾਹੌਲ ਅਨੁਕੂਲ ਨਹੀਂ ਹੈਗਾ ਗਾ। ਕਿਉਂ ਨਹੀਂ ਹੈਗਾ ਗਾ? ਜੇ ਇੰਨਾ ਸੌਖਾ ਹੁੰਦਾ ਪਵਾ ਨਾ ਲੈਂਦੇ।
ਹੂੰ
ਉਹਦੇ ਲਈ ਵੀ ਪਹਿਲੀ ਸ਼ਰਤ ਇਹ ਹੁੰਦੀ ਹੈ ਵੀ ਬੱਦਲਵਾਈ ਹੋਣੀ ਜ਼ਰੂਰੀ ਹੈਗੀ ਤੇ ਲਿਮਟਿਡ ਏਰੀਏ ਦੇ ਵਿੱਚ ਮੀਂਹ ਪਵਾਇਆ ਜਾ ਸਕਦਾ, ਲਿਮਟਿਡ ਬਹੁਤ ਛੋਟੇ ਏਰੀਏ ਦੇ ਵਿੱਚ।
ਜਿਵੇਂ ਦੁਬਈ ਕਰਵਾਇਆ ਸੀ ਉਹਨਾਂ ਨੇ।
ਹਾਂ, ਦੁਬਈ ਕਰਾਇਆ ਸੀਗਾ।
ਹਾਂ,
ਵੀ ਇਹ ਨਹੀਂ ਹੈਗਾ ਵੀ ਪੂਰਾ ਪੰਜਾਬ ਕਵਰ ਹੋ ਜਾਏ ਜਾਂ ਰਾਜਸਥਾਨ ਕਵਰ ਹੋ ਜਾਏ, ਐਦਾਂ ਨਹੀਂ ਹੈਗਾ ਗਾ।
ਆਏ ਨਹੀਂ ਕੁਛ ਕਿਲੋਮੀਟਰ ਜਾਂ ਉਵੇਂ
ਹਾਂ, ਥੋੜ੍ਹੇ ਏਰੀਏ ਦੇ ਵਿੱਚ ਪਵਾਇਆ ਜਾ ਸਕਦਾ। ਉਹਦੇ ਲਈ ਪਹਿਲੀ ਸ਼ਰਤ ਤਾਂ ਬੱਦਲਵਾਈ ਹੋਣੀ ਜ਼ਰੂਰੀ ਆ ਤੇ ਦੂਜਾ ਉਹਦੇ 'ਤੇ ਮਤਲਬ ਕਿ ਆਇਓਡਾਈਡ ਛਿੜਕਾਅ ਕੀਤਾ ਜਾਂਦਾ, ਜੇ ਬੱਦਲਵਾਈ ਹੈਗੀ ਤਾਂ ਵੀ ਨਹੀਂ ਪੈਂਦਾ।
ਜਿਹੜੀ ਆਪਾਂ ਕਹਿੰਦੇ ਸਪਰੇਅ ਕਰਤੀ, ਉਹ ਕਿਹੜਾ ਕੈਮੀਕਲ ਆ?
ਹੂੰ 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 ਆਇਓਡਾਈਡ ਕਲੋਰਾਈਡ ਜਾਂ ਹੋਰ ਵੀ ਹੈਗੇ ਨੇ ਇੱਕ ਦੋ, ਉਹਨਾਂ ਦਾ ਛਿੜਕਾਅ ਕੀਤਾ ਜਾਂਦਾ।
ਹੂੰ
ਉਹਦੇ ਨਾਲ ਜਿਹੜੀ ਬੱਦਲਵਾਈ ਹੈਗੀ ਉਹ ਜਿਹੜੀ ਜੰਮਣੀ ਸ਼ੁਰੂ ਹੋ ਜਾਂਦੀ ਹੈ, ਸੰਘਣੀ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹਦੇ ਨਾਲ ਜਿਹੜੀਆਂ ਪਾਣੀ ਦੀਆਂ ਬੂੰਦਾਂ ਹੁੰਦੀਆਂ ਬੱਦਲ ਦੀਆਂ, ਉਹ ਹੇਠਾਂ ਡਿੱਗਣੀਆਂ ਸ਼ੁਰੂ ਹੋ ਜਾਂਦੀਆਂ ਜੀ।
ਹੂੰ ਤੇ ਹੁਣ ਤੁਸੀਂ ਇਹਦੇ ਤੇ ਹੀ ਕੰਮ ਕਰ ਰਹੇ ਹੋ ਲਗਾਤਾਰ?
ਹਾਂਜੀ ਹਾਂਜੀ ਹਾਂਜੀ, ਮਤਲਬ ਕਿ ਆਉਣ ਵਾਲੇ ਟਾਈਮ 'ਚ ਹੋਰ ਵੀ ਵੱਡੇ ਲੈਵਲ 'ਤੇ ਜ਼ਿਆਦਾ ਲੋਕਾਂ ਤੱਕ ਜਿਹੜੀ ਸਟੀਕ ਜਾਣਕਾਰੀ ਆ ਮੌਸਮ ਦੀ ਲੈ ਕੇ ਕੋਸ਼ਿਸ਼ ਕਰਾਂਗੇ ਵੀ ਪੁੱਜਦੀ ਰਹੇ।
ਤੇ
ਹੂੰ
ਹਾਲਾਂਕਿ ਮੈਂ ਉਵੇਂ ਤੁਹਾਨੂੰ ਉਨਾ ਉਵੇਂ ਨਹੀਂ ਫੋਲੋ ਕਰਦਾ, ਮਤਲਬ ਵੀ ਆਪਾਂ ਪ੍ਰਤੀ ਦਿਨ, ਪਰ ਤੁਹਾਨੂੰ ਲੋਕਾਂ ਦੀ ਰੁਚੀ ਹੈ ਉਹਦੇ 'ਚ ਸਿਸਟਮ 'ਚ, ਕਿਉਂਕਿ ਆਪਣਾ ਤਾਂ ਖੇਤੀਬਾੜੀ ਨਾਲ ਵੀ ਸੰਬੰਧਿਤ ਹੈਗਾ ਤੁਹਾਡੇ ਪੇਜ 'ਚ, ਉਵੇਂ ਮਤਲਬ ਲੋਕ ਸਾਰਾ ਸਿਸਟਮ ਦੇਖਦੇ ਆ ਵੀ ਮੇਰੇ ਕਹਿਣ ਦਾ ਭਾਵ ਵੀ ਕੰਟੈਕਟ ਦੇ ਵਿੱਚ ਜਾਂ ਰਾਬਤੇ ਦੇ ਵਿੱਚ ਲੋਕ ਹੁੰਦੇ ਆ, ਮੈਸੇਜ ਕਰਦੇ ਆ ਵੀ ਕਿਵੇਂ ਹੋਊ ਕਿਵੇਂ ਨਹੀਂ ਹੋਊ।
ਹੂੰ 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 ਹਾਂਜੀ ਹਾਂਜੀ, ਕਿਸਾਨ ਵੀਰਾਂ ਦੇ ਬਹੁਤ ਮੈਸੇਜ ਆਉਂਦੇ ਨੇ ਵੀ ਬਾਈ ਅਸੀਂ ਪਾਣੀ ਲਾਉਣਾ ਜਾਂ ਕਣਕ ਲਾਈਏ ਜਾਂ ਨਾ ਲਾਈਏ। ਪਹਿਲਾਂ ਵਾਲੇ ਸਿਸਟਮ ਦੇ ਵਿੱਚ ਆਪਾਂ ਰੋਕਿਆ ਹੋਇਆ ਸੀ ਵੀ ਭਾਈ ਮੀਂਹ ਭਾਵੇਂ ਟੁੱਟ ਮਾਰੇ, ਹੋ ਸਕਦਾ ਕਿਤੇ ਨਾ ਵੀ ਪਵੇ, ਪਰ ਜ਼ਿਆਦਾਤਰ ਏਰੀਆ ਦੇ ਵਿੱਚ ਪਊਗਾ।
ਹੂੰ
ਜੇ ਨਾ ਵੀ ਪਿਆ ਕਿਤੇ ਫੇਰ ਵੀ ਪਾਣੀ ਨਾ ਲਾਓ, ਕਿਉਂਕਿ ਹਵਾ ਜਿਹੜੀ ਕਾਫੀ ਤੇਜ਼ ਚੱਲੂਗੀ।
ਹੂੰ
ਉੱਦਣ ਪੂਰਾ ਕਾਫੀ ਤੇਜ਼ ਚੱਲਿਆ ਸੀਗਾ।
ਹਾਂ।
ਤੇ ਆਪਾਂ ਲੋਕਾਂ ਕਿਸਾਨਾਂ ਨੂੰ ਵੀ ਅਪਡੇਟ ਕਰਦੇ ਰਹਿੰਦੇ ਹਾਂ। ਹੋਰ ਵੀ ਜਿਹੜੇ ਬਿਜ਼ਨਸ ਨੇ, ਮਤਲਬ ਕਿ ਜਾਂ ਵਿਆਹਾਂ ਸ਼ਾਦੀਆਂ ਦਾ ਮਾਹੌਲ ਆ, ਬਾਈ ਅਸੀਂ ਟੈਂਟ ਲਾਉਣਾ ਗਾ, ਲਾਈਏ ਜਾਂ ਨਾ ਲਾਈਏ ਜਾਂ ਤੜਕੇ ਲਾਈਏ, ਉਹਨਾਂ ਨੂੰ ਪੁੱਛਦੇ ਹੈਗੇ।
ਇਹ ਪੁੱਛਦੇ ਆ ਲੋਕ।
ਤੇ ਐਤਕੀ ਦਸੰਬਰ ਸ਼ੁਰੂ ਹੋਣ ਤੋਂ ਪਹਿਲਾਂ ਅੱਧ ਦਸੰਬਰ ਦੇ ਵਿੱਚ ਕਹਿ ਰਹੇ ਸੀ ਵੀ ਐਤਕੀ ਠੰਡ ਨਹੀਂ ਪੈਂਦੀ ਗੀ, ਗਰਮੈਸ਼ ਆ ਗਈ ਅੱਧ ਦਸੰਬਰ ਤੱਕ।
ਹੂੰ
ਤਾਂ ਮੈਨੂੰ ਕੱਪੜੇ ਵਾਲਿਆਂ ਦਾ ਵੀ ਬਹੁਤ ਫੋਨ ਆਇਆ ਬਈ ਸਾਡਾ ਵੀ ਮਾਲ ਬਹੁਤ ਖਰਾਬ ਹੋ ਰਿਹਾ ਹੈਗਾ, ਵੀ ਵਿਕ ਨਹੀਂ ਰਿਹਾ ਹੈਗਾ, ਵੀ ਠੰਡ ਪਊ ਜਾਂ ਨਾ ਦੱਸੋ ਸਾਨੂੰ, ਵੀ ਫੇਰ ਤਾਂ ਅਸੀਂ ਹੋਰ ਮੰਗਾਈਏ, ਨਹੀਂ ਫਿਰ ਮੰਗਾਉਂਦੇ ਨਹੀਂ, ਵੀ ਖਰਾਬ ਹੋ ਰਿਹਾ ਹੈਗਾ।
ਹੂੰ ਹੂੰ ਹਾਂ।
ਮੈਂ ਕਿਹਾ ਬਈ ਤੁਸੀਂ ਫਿਕਰ ਨਾ ਕਰੋ, ਤੁਸੀਂ ਟੈਨਸ਼ਨ ਫਰੀ ਹੋ ਜਾਓ, ਠੰਡ ਵਾਧੂ ਪਊਗੀ।
ਹੂੰ
ਉਹੀ ਗੱਲ ਹੋਈ, ਠੰਡ ਵਾਧੂ ਪਈ ਤੇ ਜ਼ਿਆਦਾ ਪਈ ਆ।
ਠੰਡ ਐਤਕੀ ਤਾਂ ਜ਼ਿਆਦਾ ਪਈ ਸੀਗਾ।
ਹਾਂ, ਕੋਲਡ ਡੇ ਜ਼ਿਆਦਾ ਲੱਗਿਆ।
ਹੂੰ
ਨਾਰਮਲ 20-25 ਠੰਡੇ ਦਿਨ ਹੁੰਦੇ ਨੇ ਜਦੋਂ ਪੰਜਾਬ ਦੇ ਵਿੱਚ ਦਿਨ ਦਾ ਪਾਰਾ 16 ਡਿਗਰੀ ਤੋਂ ਹੇਠਾਂ ਰਹਿੰਦਾ, ਉਹਨੂੰ ਕੋਲਡ ਡੇ ਕਹਿੰਦੇ ਨੇ।
ਹਾਂ।
ਤਾਂ ਐਤਕੀ ਜਿਹੜੇ 20-25 ਤੋਂ ਟੱਪ ਕੇ ਲਗਭਗ 30-32 ਹੋ ਗਏ, 33 ਕੋਲਡ ਡੇ ਹੁੰਦੇ ਜਿਹੜੇ।
ਹੂੰ ਹੂੰ
ਤਾਂ ਉਹ ਬਾਈ ਨੇ ਬਾਅਦ ਚ ਸ਼ੁਕਰਾਨਾ ਵੀ ਕੀਤਾ, ਬਾਈ ਕਹਿੰਦਾ ਬਹੁਤ ਧੰਨਵਾਦ, ਕਹਿੰਦਾ ਤੂੰ ਸਹੀ ਅਪਡੇਟ ਕੀਤਾ, ਕਹਿੰਦਾ ਨਹੀਂ ਸਾਡਾ ਸਾਰਾ ਕੱਪੜਾ ਖਰਾਬ ਹੁੰਦਾ, ਕਹਿੰਦਾ ਬਹੁਤ ਕੱਪੜਾ ਵਿਕਿਆ ਐਤਕੀ ਸਿਆਲਾਂ ਦੇ ਵਿੱਚ।
ਹੂੰ ਤੇ ਆਉਣ ਵਾਲੇ ਦਿਨਾਂ 'ਚ ਫਿਰ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਵੀ ਕਿਵੇਂ ਰਹਿਣ ਵਾਲਾ ਗਾ।
ਹਾਂ ਬਿਲਕੁਲ ਜੀ, ਆਉਣ ਵਾਲੇ ਦਿਨਾਂ ਵਿੱਚ ਮੌਸਮ ਹਲੇ ਕੋਈ 10 ਮਾਰਚ ਤੱਕ ਵੱਡੇ ਲੈਵਲ ਤੇ ਮੀਂਹ ਦੀ ਸੰਭਾਵਨਾ ਤਾਂ ਨਹੀਂ ਹੈਗੀ, ਪਰ ਫਿਰ ਵੀ ਹਲਕੀ ਬੱਦਲਵਾਈ ਜਿਹੜੀ ਆਉਂਦੇ ਦਿਨਾਂ ਦੇ ਵਿੱਚ ਗੁਜ਼ਰਦੀ ਰਹਿਣੀ ਹੈਗੀ। ਤੇ 6 ਦੀ ਸ਼ਾਮ ਜਾਂ 7 ਮਾਰਚ ਨੂੰ ਕਿਤੇ ਕਿਤੇ ਹਲਕੀਆਂ ਜਿਹੀਆਂ ਫੁਹਾਰਾਂ ਪੈ ਸਕਦੀਆਂ ਨੇ। ਤੇ ਜਿਹੜੇ ਕਿਸਾਨ ਵੀਰ ਫਸਲਾਂ ਨੂੰ ਪਾਣੀ ਲਾਉਣਾ ਚਾਹੁੰਦੇ ਨੇ ਉਹ ਲਾ ਸਕਦੇ ਨੇ, ਬੇਡਰ ਹੋ ਕੇ ਲਾ ਸਕਦੇ ਨੇ, ਡਰਨ ਦੀ ਲੋੜ ਨਹੀਂ, ਕਿਉਂਕਿ ਜਿਹੜਾ ਅਗਲਾ ਸਿਸਟਮ ਆ 6-7 ਵਾਲਾ, ਉਹ ਕਿਤੇ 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 ਹਲਕੀਆਂ ਫੁਹਾਰਾਂ ਦੇ ਕੇ ਜਾਊਗਾ 30-40% ਖੇਤਰਾਂ ਦੇ ਵਿੱਚ, ਜਾਂ ਕੋਈ ਉਹਦੇ ਵਿੱਚ ਤੇਜ਼ ਹਵਾ ਚੱਲਣ ਦੀ ਸੰਭਾਵਨਾ ਕੋਈ ਖਾਸ ਨਹੀਂ ਹੈਗੀ। ਜਿਹੜੇ ਪਾਣੀ ਨੂੰ ਰੋਕਿਆ ਹੋਇਆ ਸੀ ਜਿੰਨਾ ਕਿਸਾਨਾਂ ਵੀਰਾਂ ਨੇ ਸਿਸਟਮ ਨੂੰ ਦੇਖ ਕੇ, ਤਾਂ ਉਹ ਪਾਣੀ ਜਿਹੜਾ ਆਉਂਦੇ ਦਿਨਾਂ ਦੇ ਵਿੱਚ ਲਾ ਸਕਦੇ ਨੇ। ਇਸ ਤੋਂ ਬਾਅਦ 'ਚ 13-14 ਦੇ ਲਾਗੇ ਜ਼ਰੂਰ ਇੱਕ ਸਿਸਟਮ ਆਉਂਦਾ ਦਿਖਾਈ ਦੇ ਰਿਹਾ, ਉਹ ਹਲੇ ਹਲਕਾ ਦਰਮਿਆਨਾ ਜਾਂ ਹਲੇ ਉਹਦੇ ਬਾਰੇ ਅੱਗੇ ਅਪਡੇਟ ਕਰਦੇ ਰਹਾਂਗੇ।
ਇਹ ਕਿੰਨੇ ਕੁ ਦਿਨਾਂ ਦਾ ਅਨੁਮਾਨ ਬਲਜਿੰਦਰ ਲੱਗ ਜਾਂਦਾ ਹੈਗਾ ਇਹ?
ਅਨੁਮਾਨ ਜੀ 10 ਦਿਨਾਂ ਦਾ ਐਸਟੀਮੇਟ ਐਕੂਰੇਟ ਲੱਗ ਜਾਂਦਾ ਵੀ ਇੰਨੀ ਤਰੀਕ ਨੂੰ ਚੇਂਜ, ਹਾਂ ਚੇਂਜ ਆ ਜਾਊਗਾ।
ਹਾਂ, ਪਤਾ ਹੀ ਤੁਸੀਂ ਹਫ਼ਤੇ ਦਾ ਦੱਸ ਰਹੇ ਹੋ।
ਤੇ ਜਿਹੜਾ ਯੂਰਪ ਵਾਲਾ ਉਹ ਤਾਂ 10 ਦਿਨਾਂ ਦਾ ਹੀ ਅਪਡੇਟ ਕਰਦੇ ਨੇ, ਤੇ ਜਿਹੜੇ ਅਮਰੀਕਾ ਵਾਲੇ ਨੇ ਉਹਨਾਂ ਦਾ 10 ਤੋਂ 15 ਦਿਨਾਂ ਹੁੰਦਾ, ਉਹ ਬਿਲਕੁਲ ਫ੍ਰੀ ਹੈਗਾ ਉਹਨਾਂ ਦਾ ਜਿਹੜਾ ਫੋਰਕਾਸਟ ਹੁੰਦਾ ਹੈਗਾ। ਤੇ ਜਿਹੜਾ ਯੂਰਪ ਵਾਲਿਆਂ ਦਾ ਹੈਗਾ ਇਹ ਥੋੜ੍ਹਾ ਪੇਡ ਹੈਗਾ, ਮਤਲਬ ਕਿ ਅਸੀਂ ਪੇਡ ਚੀਜ਼ਾਂ ਵਰਤ ਕੇ ਵੀ ਲੋਕਾਂ ਨੂੰ ਅੱਗੇ ਦੱਸ ਰਹੇ ਹੈਗੇ ਫ੍ਰੀ ਦੇ ਵਿੱਚ,
ਅੱਛਾ, ਤੁਸੀਂ ਵੈਸੇ ਹੀ ਮਤਲਬ ਆਪਦੀ ਰੁਚੀ ਲਈ ਹੀ ਕਰ ਰਹੇ ਹੋ ਇਹ।
ਰੁਚੀ ਲਈ ਕਰ ਰਹੇ ਹਾਂ। ਮਤਲਬ ਕਿ ਅਸੀਂ ਪੇਡ ਚੀਜ਼ਾਂ ਵੀ ਸਬਸਕ੍ਰਿਪਸ਼ਨਾਂ ਲੈ ਕੇ ਅੱਗੇ ਲੋਕਾਂ ਨੂੰ ਅਪਡੇਟ ਕਰ ਰਹੇ ਹੈਗੇ। ਅਸੀਂ ਕੋਈ ਐਪ ਊਪ ਨਹੀਂ ਯੂਜ਼ ਕਰਦੇ ਗੇ ਵੀ ਐਵੇਂ ਲੋਕਾਂ ਨੂੰ ਉਹ ਕਰੀ ਜਾਈਏ ਐਪਾਂ ਦੇਖ ਦੇਖ ਕੇ, ਤੇ ਮਤਲਬ ਕਿ ਅਸੀਂ ਸਬਸਕ੍ਰਿਪਸ਼ਨਾਂ ਲੈ ਕੇ ਅੱਗੇ, ਮਤਲਬ ਕਿ ਉਹ ਇਹ ਨਹੀਂ ਕਹਿ ਸਕਦੇ ਵੀ ਉਹ ਮਾਡਲ ਹੀ 100% ਸਹੀ ਹੈਗੇ।
ਹੂੰ ਹੂੰ
ਜੇ ਸਾਨੂੰ ਪਤਾ ਲੱਗ ਗਿਆ ਵੀ ਉਹਨਾਂ ਨੂੰ ਦੇਖ ਕੇ ਕਹਿੰਦਾਂਗੇ ਮੀਂਹ ਆ ਜਾਊਗਾ, ਖੁਦ ਦਾ ਤਜਰਬਾ ਵੀ ਹੋਣਾ ਚਾਹੀਦਾ ਵੀ ਗਰਾਊਂਡ ਲੈਵਲ 'ਤੇ ਕੀ ਹੋ ਰਿਹਾ ਹੈਗਾ।
ਹੂੰ ਹੂੰ
ਕਈ ਸਿਸਟਮ ਫੇਲ ਵੀ ਹੋ ਜਾਂਦੇ ਨੇ, ਜਿੱਦਾਂ ਅਨੁਮਾਨ ਹੁੰਦਾ ਵੀ ਭਾਰੀ ਮੀਂਹ ਪਊਗਾ, ਕਈ ਵਾਰ ਥੋੜ੍ਹੇ ਏਰੀਆ 'ਚ ਪੈ ਕੇ ਸਿਸਟਮ ਅੱਗੇ ਲੰਘ ਜਾਂਦਾ ਹੈਗਾ, ਲੋਕਾਂ ਲਈ ਅੱਗੇ ਲੰਘ ਜਾਂਦਾ, ਪਰ ਸਾਡੇ ਲਈ ਤਾਂ ਉਹ ਇੱਕ ਚੁਣੌਤੀ ਹੁੰਦੀ ਹੈ ਵੀ ਕਿਉਂ ਫੇਲ ਹੋਇਆ ਸਿਸਟਮ।
ਹੂੰ
ਲੋਕਾਂ ਨੂੰ ਐਂ ਲੱਗਦਾ ਹੁੰਦਾ ਵੀ ਕਈ ਵਾਰ ਕਮੈਂਟ ਵੀ ਕਰਨ, ਬਹੁਤੇ ਤਾਂ ਲੋਕ ਜਾਣਦੇ ਨੇ ਵੀ ਇਹਨਾਂ ਦੀ ਸਹੀ ਜਾਣਕਾਰੀ ਹੁੰਦੀ ਹੈ, ਫਿਰ ਵੀ ਜਿਹੜੇ ਕਈ ਵਾਰ ਨਵੇਂ ਜੁੜੇ ਹੁੰਦੇ ਉਹ ਕਹਿ ਦਿੰਦੇ ਵੀ ਤੁਹਾਡਾ ਤਾਂ ਅਨੁਮਾਨ ਫੇਲ ਹੋ ਗਿਆ, ਤਾਂ ਉਹਦੇ 'ਚ ਸਾਡੇ ਲਈ ਤਾਂ ਚੁਣੌਤੀ ਰਹਿੰਦੀ ਹੈ।
ਜੀ।
ਅਸੀਂ ਤਾਂ ਅੱਗੇ ਤਜਰਬਾ ਕਰਨਾ ਹੁੰਦਾ ਵੀ ਕਿਉਂ ਫੇਲ ਹੋਇਆ, ਕਾਰਨ ਲੱਭਦੇ ਰਹਿੰਦੇ ਵੀ ਕਿਉਂ ਫੇਲ ਹੋਇਆ, ਜਾਂ ਵੀ ਇਹ ਸਿਸਟਮ ਦੇ ਵਿੱਚ ਇਹ ਸਿਸਟਮ ਨੇ ਪੁਰਾਣੀ ਚੱਲਿਆ, ਇਹ ਸਿਸਟਮ ਦੇ ਵਿੱਚ ਜ਼ਮੀਨੀ ਪੱਧਰ 'ਤੇ ਜਿਹੜੀ ਪੁਰੇ ਦੀ ਸਪੋਰਟ ਹੁੰਦੀ ਹੈ ਸਿਸਟਮ ਨੂੰ ਉਹ ਨਹੀਂ ਮਿਲੀ, ਉਹਦਾ ਕਰਕੇ ਸਿਸਟਮ ਆ ਜਿਹੜਾ ਕਮਜ਼ੋਰ ਰਹਿ ਗਿਆ।
ਹੂੰ ਹਾਂ। ਤੇ ਜਿਹੜਾ ਇਹ ਆਇਆ ਸੀ ਟੋਰਨਾਡੋ, ਇਹਦੇ ਚ ਕਿੰਨੀ ਕੁ ਫਸਲ ਜਿਹੜੀ ਖਰਾਬ ਹੋਈ? ਜਿਵੇਂ ਮੈਨੂੰ ਅੱਜ ਇੱਕ ਮੈਸੇਜ ਆਇਆ, ਕਹਿੰਦੇ 400 ਕਿੱਲਾ ਦਾ ਸਾਡੇ ਪਿੰਡ ਦੇ ਹੀ ਆ, ਵੀ ਕਿੰਨਾ ਕੁ ਕੋਈ ਉਵੇਂ ਐਸਟੀਮੇਟ?
ਬਿਲਕੁਲ ਬਈ, ਕੱਲ੍ਹ ਮੈਨੂੰ ਕੋਈ ਬੰਦਾ ਮਿਲਿਆ ਸੀ ਭਗਤੇ ਭਾਈ ਕੇ, ਉਹ ਕਹਿੰਦਾ ਬਈ 1100-1200 ਕਿੱਲਾ ਸਾਡੇ ਏਰੀਏ ਦੇ ਵਿੱਚ ਬਿਲਕੁਲ 100% ਡੈਮੇਜ ਹੋ ਚੁੱਕਿਆ ਹੈਗਾ।
400 ਕਿੱਲਾ ਮਲੂਕੇ ਪਿੰਡ ਦਾ ਦੱਸਦੇ ਆ।
ਹਾਂਜੀ ਹਾਂਜੀ ਹਾਂਜੀ, ਭਗਤੇ ਭਾਈ ਦੇ ਪਰਲੀ ਸਾਈਡ ਤੋਂ ਸੀ ਉਹ ਮੁੰਡਾ, ਕਹਿੰਦਾ ਵੀ ਜਮੀ 100% ਡੈਮੇਜ ਹੋ ਚੁੱਕਿਆ, ਖਾਣ ਨੂੰ ਕਣਕ ਬਿਲਕੁਲ ਹੀ ਨਹੀਂ ਬਚੀ, ਕਹਿੰਦਾ ਬੱਲੀਆਂ ਜਮੀ ਝਾੜਤੀਆਂ।
ਹਾਂ।
ਤਾਂ ਮੈਂ ਖੁਦ ਵੀ ਉੱਥੇ ਜਾ ਕੇ ਦੇਖ ਕੇ ਆਇਆ, ਫੋਟੋਆਂ ਵੀਡੀਓ ਬਣਾਈਆਂ ਉੱਥੇ, ਤੇ ਮਤਲਬ ਕਿ ਬੱਲੀ ਤਾਂ ਰਹੀ ਨਹੀਂ ਗੀ, ਇਕੱਲੇ ਡੂੰਗਰ ਜੇ ਰਹਿ ਗਏ ਉੱਥੇ ਇਕੱਲੇ।
ਹੂੰ ਹੂੰ। ਤੇ ਫਿਰ ਇਹ ਜਿਹੀਆਂ ਚੀਜ਼ਾਂ ਲਈ ਜਿਵੇਂ ਦੂਸਰੇ ਪਾਸੇ ਜਿਵੇਂ ਹੁਣ ਕਈ ਕਹਿ ਰਹੇ ਵੀ ਸਰਕਾਰ ਮਦਦ ਕਰੇ ਜਾਂ ਸਰਕਾਰ ਤੋਂ, ਉਹਦੇ ਲਈ ਵੀ ਫਿਰ ਕੋਈ ਹੁੰਦਾਗਾ ਆਫਦਾ ਲਈ, ਆਫਦਾ ਹੀ ਹੋ ਗਈ ਇੱਕ ਹਿਸਾਬ ਦੀ ਇਹ, ਹਾਂ, ਕੁਦਰਤੀ ਆਫਤ।
ਹਾਂਜੀ ਹਾਂਜੀ ਹਾਂਜੀ, ਉਹਦੇ 'ਚ ਹੈਗਾ ਜਿਹੜੇ ਮੈਸੇਜ ਆਉਂਦੇ ਰਹੇ ਹੈਗੇ ਅਲਰਟ ਜੇ ਵਾਲੇ, ਪਹਿਲਾਂ ਆਪਾਂ ਨੂੰ ਉਹ ਜਦੋਂ ਮੀਂਹ ਲੰਘ ਜਾਂਦਾ ਇਸ ਤੋਂ ਬਾਅਦ 'ਚ ਉਹ ਮੈਸੇਜ ਆ ਜਾਂਦਾ ਸੀ ਲੋਕਾਂ ਦਾ ਵੀ ਹੁਣ ਮੀਂਹ ਆਉਣ ਵਾਲਾ ਹੈਗਾ।
ਹੂੰ ਹੂੰ
ਡਾਈਜੈਸਟਰ ਵਾਲੇ ਆ ਗਏ, ਉਹ ਜਿਹੜੇ ਉਹ ਮੈਨੇਜਮੈਂਟ ਵਾਲੇ ਉਹ ਕਰਦੇ ਨੇ ਇਹ ਕੰਟਰੋਲ, ਹਾਂ ਡਾਈਜੈਸਟਰ ਮੈਨੇਜਮੈਂਟ ਵਾਲੇ, ਤਾਂ ਉਹਨਾਂ ਦੇ ਹੱਥ ਹੁੰਦੀ ਹੈ ਇਹ ਚੀਜ਼ਾਂ ਤਾਂ, ਜਾਂ ਜਿਹੜੇ ਉੱਥੇ ਖੇਤੀਬਾੜੀ ਵਾਲੇ ਆ ਗਏ ਦਫ਼ਤਰ, ਉਹਨਾਂ ਤੱਕ ਰਾਬਤਾ ਕਾਇਮ ਕੀਤਾ ਜਾਵੇ, ਤਾਂ ਸਰਕਾਰ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਸਾਰਾ ਜਿਹੜਾ ਨੁਕਸਾਨ ਹੋਇਆ ਹੈਗਾ ਅੱਗੇ ਭੇਜਿਆ ਜਾਵੇ ਸਰਕਾਰ ਨੂੰ, ਤਾਂ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਆਮ ਲੋਕਾਂ ਦੀ, ਕਿਉਂਕਿ ਕਾਫੀ ਨੁਕਸਾਨ ਹੋਇਆ ਇਹਦੇ ਵਿੱਚ।
ਹਾਂ, ਡਿਜ਼ਾਸਟਰ ਮੈਨੇਜਮੈਂਟ ਵਾਲੇ। ਹੂੰ ਹੂੰ ਹੂੰ। ਪਰ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਪਹਿਲਾਂ ਆਪਦੀ ਕਿਸਮ ਦਾ ਪਹਿਲਾਂ ਹੀ ਸੀ, ਆਏ ਅੱਗੇ ਵੀ ਹੁੰਦਾਗਾ,
ਪਹਿਲਾਂ ਵੀ ਵਾਧੂ ਹੁੰਦਾ, YouTube 'ਤੇ ਤੁਸੀਂ ਇਹ ਭਰ ਕੇ ਸਰਚ ਕਰ ਲਿਓ ਪੰਜਾਬ ਟੋਰਨੇਡੋ, ਕੁਝ ਵੀ ਸਰਚ ਕਰ ਲਿਓ।
ਪਰ ਇਹ ਸਾਲ ਦਾ ਆਪਾਂ ਪਹਿਲਾਂ ਕਹਿ ਸਕਦੇ ਹਾਂ।
ਹਾਂ, ਸਾਲ ਦਾ ਪਹਿਲਾਂ ਕਹਿ ਸਕਦੇ ਹੈਗੇ, ਹਲੇ ਹੋਰ ਵੀ ਆ ਸਕਦੇ ਨੇ।
ਕਿਉਂਕਿ ਜਿਹੜੇ ਹਿਸਾਬ ਨਾਲ ਯਾਰ ਦਰਖਤ ਦਰੁਖਤ ਪੱਟਿਆ ਹੁਣ ਤਾਂ ਬਹੁਤ ਲੱਗਿਆ।
ਹੂੰ ਹੂੰ ਅਸਲ ਦੇ ਵਿੱਚ ਜਿਹੜੇ ਪੱਛਮੀ ਸਿਸਟਮ ਆਉਂਦੇ ਨਾ, ਉਹਦੇ ਵਿੱਚ ਜਿਹੜੀ ਠੰਡੀ ਹਵਾ ਹੁੰਦੀ ਆ ਜਿਹੜੀ 5 ਕਿਲੋਮੀਟਰ ਦੀ ਉਚਾਈ ਤੇ ਹਵਾ ਚੱਲਦੀ ਆ, ਉੱਥੇ ਸਰਕੂਲੇਸ਼ਨ ਘੁੰਮਦਾ ਗੋਲਾਈ ਦੇ ਵਿੱਚ, ਉਹਦੇ ਨਾਲ ਠੰਡੀ ਹਵਾ ਆਉਂਦੀ ਆ, ਉਹਦੇ ਵਿੱਚ ਵੀ ਮੋਇਸਚਰ ਹੁੰਦਾ, ਨਮੀ ਹੁੰਦੀ ਆ, ਪਾਣੀ ਹੁੰਦਾ ਹੈਗਾ।
ਹਾਂ
ਪਰ ਜਿਹੜਾ ਜ਼ਮੀਨੀ ਪੱਧਰ ਤੇ ਜਦੋਂ ਜਿੱਦਾਂ ਆਪਾਂ ਦੇਸੀ ਭਾਸ਼ਾ ਦੇ ਵਿੱਚ ਸਮਝਾਉਣਾ ਵਾ ਤੁਹਾਨੂੰ, ਜਿੱਦਾਂ ਆਪਾਂ ਕਈ ਵਾਰ ਪਸ਼ੂਆਂ ਨੂੰ ਧੂੰਈ ਪਾ ਦਿੰਦੇ ਹਾਂ ਮੱਛਰ ਤੋਂ, ਕਈ ਵਾਰ ਇੱਕ ਪਾਸੇ ਪੱਖਾ ਲਾ ਦਿੰਦੇ ਹਾਂ, ਉਹ ਧੂੰਆਂ ਇੱਧਰ ਪੱਖੇ ਵੱਲ ਖਿੱਚਿਆ ਤੁਰਿਆ ਆਉਂਦਾ ਹੈਗਾ।
ਹਾਂਜੀ।
ਉਸੇ ਤਰ੍ਹਾਂ ਜਿਹੜਾ ਪੱਛਮੀ ਸਿਸਟਮ ਆਉਂਦਾ ਜਦੋਂ, ਉਹਦੇ ਨਾਲ ਜਿਹੜੀ ਪੂਰੇ ਦੀ ਹਵਾ ਆਪੇ ਖਿੱਚਣੀ ਸ਼ੁਰੂ ਕਰ ਦਿੰਦਾ ਉਹ ਸਿਸਟਮ ਜ਼ਮੀਨੀ ਪੱਧਰ ਤੇ।
ਹੂੰ
ਤੇ ਜਿਹੜੀ ਪੱਛਮੀ ਸਿਸਟਮ ਦੀ ਹਵਾ ਹੁੰਦੀ ਆ ਉਹ ਠੰਡੀ ਹੁੰਦੀ ਆ, ਉਹਨੂੰ ਆਪਾਂ ਕੋਲਡ ਫਰੰਟ ਕਹਿ ਦਿੰਦੇ ਆ, ਤੇ ਜਿਹੜੀ ਪੁਰੇ ਦੀ ਹੁੰਦੀ ਆ ਗਰਮ ਹੁੰਦੀ ਆ, ਉਹਨੂੰ ਵਰਮ ਫਰੰਟ ਕਹਿ ਦਿੰਦੇ ਆ। ਜਦੋਂ ਕੋਲਡ ਤੇ ਵਰਮ ਹਵਾ ਆਪਸ ਦੇ ਵਿੱਚ ਟਕਰਾਉਂਦੀ ਆ ਨਾ, ਐਸਾ ਇੱਦਾਂ ਰੋਟੇਟ ਕਰ ਜਾਂਦੀ ਹੈਗੀ, ਉਹਦੇ ਨਾਲ ਬੱਦਲ ਦੇ ਵਿੱਚ ਪਹਿਲਾਂ ਮਾਈਸੋ ਸਾਈਕਲੋਨ ਬਣਦਾ ਹੈਗਾ, ਗੋਲਾਈ ਦੇ ਵਿੱਚ ਬੱਦਲਵਾਈ ਐਂ ਘੁੰਮਦੀ ਹੁੰਦੀ ਆ।
ਹੂੰ ਹੂੰ
ਜਿੱਥੇ ਵੀ ਤੁਹਾਨੂੰ ਇਹ ਚੀਜ਼ ਬਣਦੀ ਦਿਖਦੀ ਆ, ਤੁਸੀਂ ਹਿਸਾਬ ਲਾ ਲਓ ਵੀ ਟੋਰਨੇਡੋ ਬਣਨ ਦੀ ਤਿਆਰੀ ਹੈਗੀ।
ਹੂੰ।
ਬੱਦਲ ਦੇ ਵਿੱਚ, ਗੋਲਾਈ ਦੇ ਵਿੱਚ ਇੱਦਾਂ ਬੱਦਲ ਐਂ ਘੁੰਮਦਾ ਦਿਖਾਈ ਦਊ।
ਇਹ ਜਿਹੜਾ ਟੋਰਨੇਡੋ ਹੁੰਦਾ, ਇਹਦੇ ਚ ਹੁੰਦਾ ਕੀ ਹੈ? ਮਤਲਬ ਉਹ ਹਵਾ ਹੀ ਐ ਹੁੰਦੀ ਆ, ਇਹਦਾ ਕੋਈ ਹੋਰ ਵੀ?
ਹਾਂ, ਹਵਾ ਦਾ ਸਰਕੂਲੇਸ਼ਨ ਹੁੰਦਾ ਜੀ, ਬਹੁਤ ਸ਼ਾਰਟ ਟਿਊਬ ਲਾਈਕ ਹੁੰਦਾ ਜੀ ਉਹ।
ਹੂੰ।
ਮਤਲਬ ਕਿ ਬੱਦਲ ਦੇ ਵਿੱਚ ਪਹਿਲਾਂ ਮਾਈਸੋ ਸਾਈਕਲੋਨ ਬਣਦਾ।
ਉਹ ਤਾਂ ਤੋਂ ਲੈ ਕੇ ਥੱਲੋਂ ਤੱਕ ਹੁੰਦਾ।
ਹਾਂ, ਕਈ ਵਾਰ ਤਾਂ ਮਾਈਸੋ ਸਾਈਕਲੋਨ ਬਣ ਕੇ ਹੀ ਖਤਮ ਹੋ ਜਾਂਦਾ ਗਾ।
ਹਾਂ। ਹੂੰ।
ਇਹ ਸਿਸਟਮ ਥੋੜਾ ਤਕੜਾ ਸੀ, ਇਹਦੇ ਵਿੱਚ ਠੰਡੀ ਹਵਾ ਤੇ ਗਰਮ ਹਵਾ ਦਾ ਮਿਲਾਪ ਸੀ ਜਿਹੜਾ ਜ਼ਿਆਦਾ ਸੀਗਾ, ਉਹਦਾ ਕਰਕੇ ਜਿਹੜਾ ਤਕੜਾ ਸੀ ਬੱਦਲ ਜਿਹੜਾ ਬਣਿਆ ਸੀਗਾ।
ਇਹ ਫਿਰ ਕਾਫੀ ਕਿਲੋਮੀਟਰ ਤੱਕ ਟਰੈਵਲ ਕਰਦਾ ਇਹ,
ਇਹ ਲਗਭਗ 4-5 ਕਿਲੋਮੀਟਰ ਹੁੰਦਾ ਐਸਟੀਮੇਟ, ਪਰ ਇਹਨੇ 20-22 ਕਿਲੋਮੀਟਰ ਏਰੀਆ ਕਵਰ ਕੀਤਾ।
ਤੇ ਇਹਨੇ ਤਾਂ ਜ਼ਿਆਦਾ ਕਰਿਆ ਫਿਰ ਇਹ ਫਿਰ। ਹਾਂ।
ਤੇ ਇਹ ਜਿਹੜਾ ਮਤਲਬ ਕਿ ਪਹਿਲਾਂ ਮਾਈਸੋ ਸਾਈਕਲੋਨ ਹੁੰਦਾ, ਫਿਰ ਫਨਲ ਕਲਾਊਡ ਨਿਕਲਦਾ ਹੁੰਦਾ ਬੱਦਲ ਦੇ ਵਿੱਚੋਂ, ਚਿੱਟੀ ਜਿਹੀ ਪੂਸ ਨਿਕਲਦੀ ਹੁੰਦੀ ਹੈਗੀ।
ਹੂੰ
ਕਈ ਵਾਰ ਤਾਂ ਉਹ ਬਣ ਕੇ ਬਸ ਉੱਥੇ ਹੀ ਖਤਮ ਹੋ ਜਾਂਦੀ ਹੈ, ਫਿਰ ਵਿੱਚ ਉਹ ਹੋ ਜਾਂਦੀ ਆ।
ਹੂੰ
ਕਈ ਵਾਰੀ ਜਦੋਂ ਫਿਰ ਹੌਲੀ ਹੌਲੀ ਜਦੋਂ ਤਕੜਾ ਹੋ ਜਾਂਦਾ ਮਾਈਸੋ ਸਾਈਕਲੋਨ, ਜ਼ਿਆਦਾ ਸਪੋਰਟ ਮਿਲਦੀ ਨੇ, ਜਿਵੇਂ ਪੁਰਾ ਚੱਲ ਰਿਹਾ ਸੀ ਉਹਤੇ, ਉਹ ਸਪੋਰਟ ਮਿਲ ਰਹੀ ਸੀ ਬੱਦਲ ਨੂੰ, ਹੋਰ ਜਿੰਨੀ ਸਪੋਰਟ ਮਿਲੀ ਸੀ ਉਹ ਤਕੜਾ ਹੋ ਗਿਆ ਜਿਹੜਾ ਟੋਰਨੇਡੋ ਬਣਿਆ ਸੀਗਾ।
ਹੂੰ ਹੂੰ। ਹੁੰਦਾ ਇਹ ਬੱਦਲ ਦੀ ਸਿਸਟਮ ਆ।
ਬੱਦਲ ਦਾ ਹੀ ਹੁੰਦਾ ਜੀ, ਜੋ ਫਨਲ ਬਣ ਗਿਆ ਫਿਰ ਉਹ ਗਰਾਊਂਡ ਟੱਚ ਕਰ ਗਿਆ, ਹੌਲੀ ਹੌਲੀ ਹਵਾ ਦਾ ਜਿਹੜਾ ਵਹਾਅ ਸੀਗਾ ਹੌਲੀ ਹੌਲੀ ਹੇਠਾਂ ਘੁੰਮਦਾ ਘੁੰਮਦਾ ਆ ਗਿਆ।
ਹੂੰ ਹੂੰ। ਹਾਂ। ਫਿਰ ਉਹ ਜਿਹੜਾ ਉਹਨੇ ਵਹਾਣੇ ਜਿੰਨੀ ਸਪੀਡ ਨਾਲ ਉਹ ਚੀਜ਼ਾਂ ਪੱਟਤੀਆਂ ਜਿੱਥੋਂ ਜਿੱਥੋਂ ਉਹ ਲੰਘਿਆ।
ਪੱਟਤੀਆਂ ਜੀ, ਜਿਹੜੀ ਚੀਜ਼ ਵੀ ਲਪੇਟ ਦੇ ਵਿੱਚ ਆ ਗਈ, ਉਹਨੇ ਜਿੱਦਾਂ ਆਪਾਂ ਐਂ ਹੱਥ ਪਾ ਕੇ ਐਂ ਚੱਕ ਲਾਣੇ ਐਂ, ਉਹ ਚੀਜ਼ ਆ।
ਹੂੰ ਹੂੰ।
ਮਤਲਬ ਕਿ ਐਂ ਜਿਹੜੀ ਵੀ ਚੀਜ਼ ਉਹਦੀ ਲਪੇਟ ਦੇ ਵਿੱਚ ਆ ਗਈ, ਕੁਝ ਚੀਜ਼ਾਂ ਤਾਂ ਤਾਂ ਹੀ ਚੜ ਜਾਂਦੀਆਂ ਬੱਦਲਾਂ ਤੱਕ।
ਹਾਂ ਹਾਂ, ਉਹ ਚਾਦਰਾਂ ਚੂਦਰਾਂ ਕਹਿੰਦੇ ਤਿੰਨ ਦੋ ਦੋ ਕਿੱਲੇ, 2-2 ਕਿਲੋਮੀਟਰ, ਕਿੱਲੇ ਕੀ 2-2 ਕਿਲੋਮੀਟਰ।
ਹਾਂ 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 ਕਈ ਚੀਜ਼ਾਂ ਤਾਂ ਇਦਾਂ ਚੜ੍ਹ ਕੇ ਤਾਹਾਂ ਖਿੱਲਰ ਜਾਂਦੀਆਂ ਪਾਸੇ ਨੂੰ, ਕਈ ਚੀਜ਼ਾਂ ਹੁੰਦੀਆਂ ਤਾਹਾਂ ਵੀ ਚੜ ਜਾਂਦੀਆਂ ਬੱਦਲਵਾਈ ਤੱਕ, 4-5 ਕਿਲੋਮੀਟਰ ਦੀ ਉਚਾਈ ਤੱਕ ਤਾਹਾਂ।
ਹੂੰ
ਕਈ ਵਾਰ ਆਪਾਂ ਸੋਸ਼ਲ ਮੀਡੀਆ ਤੇ ਦੇਖ ਦਿੰਦੇ ਆ ਬਾਈ, ਮਤਲਬ ਕਿ ਜਿਵੇਂ ਮੱਛੀਆਂ ਦੀ ਬਰਸਾਤ ਹੋਈ।
ਹੂੰ।
ਪਹਿਲਾਂ ਮੈਂ ਇਹ ਚੀਜ਼ਾਂ ਮੈਂ ਵੀ ਹੱਸਦਾ ਹੁੰਦਾ ਵੀ ਇਦਾਂ ਕਿੱਦਾਂ ਹੋ ਸਕਦਾ ਹਨਾ।
ਹਾਂ।
ਇਹ ਉਹ ਏਰੀਆ ਦੀਆਂ ਵੀਡੀਓ ਹੁੰਦੀਆਂ ਨੇ ਜਿੱਥੇ ਸਮੁੰਦਰੀ ਏਰੀਏ ਨਾਲ ਲੱਗਦੇ ਹੁੰਦੇ ਨੇ।
ਹੂੰ।
ਉਹ ਉੱਥੇ ਜਦੋਂ ਵਾਟਰ ਸਪਾਊਟ ਟੋਰਨੇਡੋ ਬਣਦੇ ਨੇ ਸਮੁੰਦਰ ਦੇ ਵਿੱਚ, ਉਹ ਮੱਛੀਆਂ ਕਈ ਵਾਰ ਤਾਹਾਂ ਚੜ ਜਾਂਦੀਆਂ ਨੇ ਬੱਦਲਾਂ ਦੇ ਵਿੱਚ।
ਉਹ ਹਾਂ ਹਾਂ, ਆ ਡੱਡੂ ਡੁੱਡੂ ਤਾਂ ਆਮ ਗੱਲ ਹੀ ਆ।
ਹਾਂ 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 ਮਤਲਬ ਕਿ ਜਦੋਂ ਫਿਰ ਮੀਂਹ ਮੂੰਹ ਪੈਂਦਾ, ਉੱਥੇ ਨਾਲ ਡਿੱਗਣ ਲੱਗ ਜਾਂਦੀਆਂ ਨੇ ਮੱਛੀਆਂ ਬੱਦਲ, ਜਿਹੜਾ ਗਰਾਊਂਡ ਲੈਵਲ ਆ ਗਿਆ ਨਾਲ ਫਿਰ ਸਮੁੰਦਰ ਦੀ ਸਤ੍ਹਾ ਦੇ ਨਾਲ।
ਹਾਂ ਹਾਂ ਹਾਂ। ਹੂੰ। ਤੇ ਇਹਦਾ ਬਲਜਿੰਦਰ ਚੈੱਕ ਵੀ ਕਰਦਾ ਕਿੱਥੋਂ ਸ਼ੁਰੂ ਹੋਇਆ ਹੋਊ ਕਿ ਨਹੀਂ ਉਹ ਪੁਆਇੰਟ।
ਹਾਂ, ਇਹ ਪੁਆਇੰਟ ਚੈੱਕ ਕੀਤਾ ਜੀ ਸਾਰਾ, ਕੱਲ ਮੈਂ ਜਾ ਕੇ ਆਇਆ, ਸਾਰਾ ਪਤਾ ਕੀਤਾ, ਸਾਰਾ ਡਿਟੇਲ ਕੱਢੀ ਅੱਗੇ ਦੀ ਅੱਗੇ।
ਹਾਂ ਹਾਂ।
ਵੈਸੇ ਤਾਂ ਮੈਂ ਮੈਪ ਉਹਦੀ ਬਣਾ ਲਿਆ ਸੀਗਾ। ਤੇ ਇਹ ਕੋਠਾ ਗੁਰੂ ਕੇ ਤੋਂ ਜਿਹੜਾ ਪਰਲੀ ਸਾਈਡ ਸੜਕ ਜਾਂਦੀ ਹੈ ਭੁੱਚੋ ਮੰਡੀ ਨੂੰ, ਉੱਥੋਂ ਬਣਿਆ ਇਹ ਪਰਲੀ ਸਾਈਡ ਤੋਂ, ਉੱਥੇ ਕੱਚੀ ਦੱਸੀ ਜਾ ਰਹੀ ਹੈਗੀ ਕੋਈ ਸੂਆ ਛੋਟਾ ਜਿਹਾ, ਉੱਥੋਂ ਬਣਿਆ ਸੀਗਾ ਤੇ ਉੱਥੋਂ ਗਰਾਊਂਡ ਟੱਚ ਹੋਇਆਗਾ।
ਹੂੰ ਹੂੰ
ਉੱਥੋਂ ਫਿਰ ਪਹਿਲਾਂ ਕਾਫੀ ਥੋੜਾ ਨੁਕਸਾਨ ਕੀਤਾ, ਗਾਹਾਂ ਪਿੰਡ ਦੇ ਵਿਚਾਲੋਂ ਜੋ ਪਿੰਡ ਤੋਂ ਪਾਰ ਕਰਨ ਲੱਗਾ ਉੱਥੇ ਕਾਫੀ ਨੁਕਸਾਨ ਕੀਤਾ ਨੇ।
ਉਹਦਾ ਪਿੰਡ ਦਾ ਘਰ ਘੁਰ ਟੁੱਟਿਆ ਗਿਆ ਉਹ ਮਾਤਾ ਦਾ, ਉਹ ਉਹ ਮੁਰਗੀ ਫਾਰਮ ਵਾਲਾ ਤੁਸੀਂ ਦੇਖ, ਉਹ ਤਾਂ ਜਮੀ ਤਬਾਹ ਕਰਤਾ।
ਹਾਂ, ਕੱਲ ਵੀਡੀਓ ਦੇਖੀ ਤੁਹਾਡੀ। ਮੁਰਗੀ ਫਾਰਮ ਵਾਲਾ ਜਮੀ ਤਬਾਹ ਕਰਤਾ, 500 ਮੁਰਗੀ ਦੱਸੀ ਜਾ ਰਹੀ ਸੀ ਉੱਥੇ, ਤੇ ਉਹ ਤਾਂ ਜਮੀ ਡੈਮੇਜ ਕਰਤਾ।
ਹੂੰ
ਉਹ ਡੈਮੇਜ ਨੂੰ ਦੇਖ ਕੇ ਆਪਾਂ ਕਨਫਰਮ ਆ ਵੀ ਮਤਲਬ ਕਿ EF3 ਦਾ ਟੋਰਨੇਡੋ ਹੈਗਾ ਸੀ ਸਕੇਲ ਤੇ ਇਹ।
ਜਾਂ ਉਹੀ ਇੱਕ ਜਿਹੜੀ ਉਹ ਕੱਸੀ ਆਉਂਦੀ ਆ ਉੱਥੋਂ ਦਰਖਤ ਪੱਟ ਤੇ ਜੜਾਂ ਚੋਂ।
ਹੂੰ ਹੂੰ ਜੜਾਂ ਚੋਂ ਦਰਖਤ ਪੱਟੇ ਗਏ।
ਹੂੰ
ਉਹ ਇਸੇ ਕਰਕੇ ਕਹਿ ਰਹੇ ਆ ਵੀ 200 250 ਕਿਲੋਮੀਟਰ ਦੀ ਰਫ਼ਤਾਰ ਨਾਲ ਜਿਹੜੀ ਹਵਾ ਇਹਦੇ ਵਿੱਚ।
ਫਿਰ ਇਹ ਇਧਰੋਂ ਚੱਲ ਕੇ ਕੋਠੇ ਗੁਰੂ ਕਿਤੇ ਉਧਰ ਨੂੰ ਗਿਆ ਮੋਗੇ ਵਾਲੇ ਪਾਸੇ ਨੂੰ।
ਹਾਂ, ਕੋਠਾ ਗੁਰੂ ਕੇ ਤੋਂ ਇਹ ਆਕਲੀਆ ਜਲਾਲ ਹੁੰਦਾ ਹੋਇਆ ਤੇ ਗਾਹਾਂ ਨਿਹਾਲ ਸਿੰਘ ਵਾਲਾ ਤੱਕ ਗਿਆ ਗਾ।
ਹੂੰ ਨਿਹਾਲ ਉੱਥੋਂ ਤੱਕ।
ਨਿਹਾਲ ਸਿੰਘ ਵਾਲਾ ਜਾ ਕੇ ਕਮਜ਼ੋਰ ਪੈ ਗਿਆ।
ਹੂੰ
ਇਹ ਪਹਿਲਾਂ ਸੀਗਾ, ਇਸ ਤੋਂ ਬਾਅਦ ਚ ਗਾਹਾਂ ਵੀ ਸ਼ਾਮੀ ਇੱਕ ਟੋਰਨੇਡੋ ਫਲੌਰ ਕੋਲੇ ਬਣਿਆ ਸੀ ਜਿਹੜਾ ਗਰਾਇਆ, ਉਹਨੇ ਵੀ ਕਾਫੀ ਨੁਕਸਾਨ ਕੀਤਾ, ਹਾਲਾਂਕਿ ਇਹਦੇ ਨਾਲੋਂ ਘੱਟ ਹੈਗਾ ਉਹ।
ਤੇ ਇਹ ਜਿਵੇਂ ਹੁਣ ਐਡਾ ਇਹ ਤਕੜਾ ਬਣ ਗਿਆ, ਜਿਵੇਂ ਤੁਸੀਂ ਇਹਨੂੰ ਕੀ ਨਾਮ ਦਿੱਤਾ, 3 ਕੀ ਕਹਿ ਰਹੇ ਹੋ?
ਇਹਨੂੰ ਰੇਟ ਕਰਨ ਲਈ ਕੈਟਾਗਰੀਆਂ ਹੁੰਦੀਆਂ ਜੀ, ਮਤਲਬ ਕਿ ਵਿੰਡ ਦੇ ਹਿਸਾਬ ਨਾਲ, ਹਵਾ ਦੀ ਸਪੀਡ ਦੇ ਹਿਸਾਬ ਨਾਲ EF0 ਤੋਂ ਲੈ ਕੇ EF5 ਤੱਕ ਆਪਾਂ ਇਹਨੂੰ ਰੇਟ ਕਰ ਸਕਦੇ ਹਾਂ।
ਹੂੰ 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 EF3 ਸੀ।
EF3 ਸੀਗਾ।
ਤੇ ਇਹਦੇ ਕਰਕੇ ਕੋਈ ਹੋਰ ਸੰਕੇਤ ਹੈਗਾ ਭਵਿੱਖ ਚ ਕਿ ਐ ਨਹੀਂ ਹੁੰਦਾ, ਐ ਗੱਲ ਨਹੀਂ ਹੁੰਦੀ?
ਨਹੀਂ, ਇਹਦੇ ਕਰਕੇ ਤਾਂ ਨਹੀਂ ਹੁਣ ਕਹਿ ਸਕਦੇ, ਇਹ ਤਾਂ ਜਿਹੜਾ ਲੰਘਣਾ ਸੀ, ਜਿਹੜਾ ਹੋਣਾ ਸੀ ਹੋ ਗਿਆ, ਵਾਪਰ ਗਿਆ।
ਹਾਂ। ਹੂੰ
ਪਰ ਜਿਹੜੇ ਹਰ ਇੱਕ ਸਿਸਟਮ ਦਾ ਬਿਹੇਵ ਅਲੱਗ-ਅਲੱਗ ਹੁੰਦਾ ਹੈਗਾ, ਮੌਸਮ ਦੇ ਹਿਸਾਬ ਨਾਲ ਹੁੰਦਾ ਜੀ।
ਵੀ ਉਹ ਮੌਸਮ ਦੇ ਹਿਸਾਬ ਨਾਲ ਆ। ਹੂੰ
ਮਤਲਬ ਕਿ ਇਹਦੇ ਸਿਸਟਮ ਦੇ ਵਿੱਚ ਪਹਿਲਾਂ ਧੁੱਪ ਵਧੀਆ ਲੱਗੀ ਸੀ, ਗਰਮ ਸੀਗਾ ਦਿਨ, ਤੇ ਉਹਦਾ ਕਰਕੇ ਜਿਹੜਾ ਸਿਸਟਮ ਤਕੜਾ ਲੱਗਿਆ। ਜਦੋਂ ਕਈ ਵਾਰ ਠੰਡਾ ਹੋ ਜੇ ਮਾਹੌਲ ਸਿਸਟਮ ਆਉਣ ਤੋਂ ਪਹਿਲਾਂ, ਫਿਰ ਉਹ ਸਿਸਟਮ ਜਿਹੜਾ ਸਾਇਲੈਂਟ ਜਿਹਾ ਰਹਿੰਦਾ, ਉਹ ਜ਼ਿਆਦਾ ਗਰਜ ਚਮਕ ਨਹੀਂ ਹੁੰਦੀ ਗੀ।
ਹੂੰ
ਇਹਦੇ ਵਿੱਚ ਹਾਈ ਕੈਪ ਇੰਡੈਕਸ ਹੁੰਦਾ ਜਿਹੜਾ ਐਟਮੋਸਫੇਅਰ ਦੇ ਵਿੱਚ, ਉਹ ਜ਼ਿਆਦਾ ਸੀਗਾ।
ਹੂੰ
ਇਸ ਕਰਕੇ ਇਹਨਾਂ ਚੀਜ਼ਾਂ ਤੋਂ ਐਸਟੀਮੇਟ ਲੱਗ ਚੁੱਕਿਆ ਸੀ ਪਹਿਲਾਂ ਵੀ ਟੋਰਨੇਡੋ ਬਣੂਗਾ।
ਇੱਕ ਸਵਾਲ ਹੋਰ ਆ ਜਾਂਦੇ ਜਾਂਦੇ, ਪਰ ਤੁਹਾਡੇ ਕਿੱਤੇ ਦੇ ਨਾਲ ਜੁੜਿਆ ਵਾ, ਪਰ ਹੈ ਉਲਟ ਜਾ।
ਹੂੰ ਹੂੰ ਹੂੰ
ਇਹ ਜਿਹੜਾ ਤੁਹਾਡੇ ਵਾਲਾ ਕੰਮ ਹੈ, ਇਹਨੂੰ ਪ੍ਰਾਈਵੇਟ ਤੌਰ ਤੇ ਤੁਸੀਂ ਚਲਾ ਸਕਦੇ ਹੋ, ਨਾਲ ਕੋਈ ਰੋਜ਼ਗਾਰ ਵਗੈਰਾ ਦੇ ਸਕਦੇ ਹੋ? ਇਹ ਹੈਗਾ ਕੰਮ ਕਿ ਨਹੀਂ ਆਏ ਹੁਣ?
ਨਹੀਂ ਹੈਗਾ ਜੀ, ਇਹ ਬਿਲਕੁਲ ਹੈਗਾ ਜੀ, ਕਮਾਈ ਦਾ ਸਾਧਨ ਹੈਗਾ ਜੀ।
ਹੈਗਾ, ਕਮਾਈ ਦਾ ਸਾਧਨ ਬਣ ਸਕਦਾ ਹੈ?
ਮਤਲਬ ਕਿ ਆਪਾਂ ਪ੍ਰਾਈਵੇਟ ਏਜੰਸੀ ਖੜੀ ਕਰ ਸਕਦੇ ਹਾਂ। ਦੋ ਚਾਰ ਮੁੰਡਿਆਂ ਨਾਲ ਮੇਰੀ ਗੱਲਬਾਤ ਵੀ ਹੋਈ ਹੈਗੀ, ਹਾਲਾਂਕਿ ਜਿਹੜੀ ਗੱਲਬਾਤ ਹੌਲੀ ਹੌਲੀ ਫਿਰ ਮੱਠੀ ਪੈ ਜਾਂਦੀ ਹੈ, ਕਿਉਂਕਿ ਇਹਦੇ ਲਈ ਥੋੜਾ ਖਰਚਾ ਪੱਠਾ ਵੀ ਜਾਂਦਾ, ਰੁਪਈਆ ਵੀ ਚਾਹੀਦਾ, ਜੋ ਕਿ ਆਪਣੇ ਹਾਂ ਰਿਸਰਚ ਵੀ ਜ਼ਿਆਦਾ ਚਾਹੀਦੀ ਆ।
ਅੱਛਾ, ਰਿਸਰਚ ਵੀ ਜ਼ਿਆਦਾ ਚਾਹੀਦੀ।
ਤਾਂ ਆਪਣੇ ਜਿਹੜੇ ਘਰ ਦੇ ਹੁੰਦੇ ਉਹ ਚੀਜ਼ਾਂ ਲਈ ਮੰਨਦੇ ਨਹੀਂ ਹਨਾ, ਸ਼ੁਰੂ ਦੇ ਵਿੱਚ ਵੀ ਹੁੰਦਾ ਵੀ ਕਿਤੇ ਨੁਕਸਾਨ ਨਾ ਘਾਟਾ ਨਾ ਖਾ ਜੇ ਜਾਂ ਐ ਨਾ ਹੋ ਜੇ।
ਹਾਂ ਹਾਂ ਹਾਂ, ਬਿਲਕੁਲ ਵੱਖਰੀ ਲੈਣੀ ਹੈ ਨਾ।
ਬਿਲਕੁਲ ਜੀ, ਇਹ ਚੀਜ਼ਾਂ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਹੈਗੀਆਂ, ਅੱਗੇ ਖੜੀਆਂ ਕਰਨੀਆਂ ਇਹ ਚੀਜ਼ਾਂ।
ਹੂੰ ਹਾਂ, ਜਿਹੋ ਜਿਹਾ ਪੋਲਿਊਸ਼ਨ ਹੋ ਰਿਹਾ ਜਾਂ ਜਿਹੋ ਜਿਹਾ ਸਿਸਟਮ ਬਣ ਰਿਹਾ।
ਪੋਲਿਊਸ਼ਨ ਹੋ ਰਿਹਾ, ਹਾਂ ਹਾਂ।
ਹਾਂ
ਤਾਂ ਮਤਲਬ ਕਿ ਇੱਕ ਚੀਜ਼ ਹੋਰ ਵੀ ਕਮੀ ਹੈਗੀ, ਸਰਕਾਰੀ ਏਜੰਸੀ ਦੇ ਜਿਹੜੇ ਵੈਦਰ ਸਟੇਸ਼ਨ ਜ਼ਿਲ੍ਹੇਵਾਰ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਕਈ ਸਟੇਸ਼ਨ 3-4 ਸਾਲਾਂ ਤੋਂ ਕੰਮ ਹੀ ਨਹੀਂ ਕਰ ਰਹੇਗੇ।
ਹਾਂ ਜੀ।
ਕਈ ਵਾਰ IMD ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਆ ਤਾਂ ਉਹ ਸਿੱਧੀ ਕੋਈ ਗੱਲਬਾਤ ਨਹੀਂ ਕਰਦੇਗੇ, ਤਾਂ ਮੇਲ ਕਰਤੀ ਉਹ ਵੀ ਨਹੀਂ ਉਹ ਰਿਪਲਾਈ ਕਰਦੇ ਚੱਜ ਨਾਲ।
ਹੂੰ
ਤੇ ਸੰਗਰੂਰ ਵਾਲਾ, ਮਾਨਸਾ ਵਾਲਾ, ਇੱਥੇ ਵੈਦਰ ਸਟੇਸ਼ਨ ਖਰਾਬ ਹੋਏ ਪਏ, ਇੱਥੇ ਨਾ ਤਾਂ ਟੈਂਪਰੇਚਰ ਦਾ ਪਤਾ ਲੱਗਦਾ, ਨਾ ਮੀਂਹ ਪਏ ਦਾ ਪਤਾ ਲੱਗਦਾ ਵੀ ਕਿੰਨੇ ਮਿਲੀਮੀਟਰ ਮੀਂਹ ਪਿਆ।
ਅੱਛਾ ਜੀ। ਹੂੰ ਤੇ ਇਹਨੂੰ ਫਿਰ ਸਰਕਾਰ।
ਜੇ ਚੀਜ਼ਾਂ ਆਪਾਂ ਨੂੰ ਪਤਾ ਲੱਗਣ, ਜਿੱਦਾਂ ਕੋਈ ਸਿਸਟਮ ਆ ਰਿਹਾ ਤਕੜਾ, ਭਾਰੀ ਮੀਂਹ ਪੈ ਗਿਆ ਕਈ ਥਾਵਾਂ ਤੇ, ਆਪਾਂ ਨੂੰ ਪਤਾ ਲੱਗਣਾ ਵੀ ਆਹ ਏਰੀਆ 'ਚ ਜ਼ਿਆਦਾ ਮੀਂਹ ਪੈ ਗਿਆ, ਹੁਣ ਇੱਥੇ ਸੰਭਾਵਨਾ ਘੱਟ ਚੁੱਕੀ ਹੈਗੀ।
ਹਾਂ ਹਾਂ ਹਾਂ।
ਤੇ ਸੰਗਰੂਰ ਵਾਲਾ, ਮਾਨਸਾ ਵਾਲਾ, ਤਰਨਤਾਰਨ ਵਾਲਾ, ਮੁਕਤਸਰ ਵਾਲਾ, ਤੇ ਇੱਕ ਅਨੰਦਪੁਰ ਸਾਹਿਬ ਵਾਲਾ ਮੈਨੂਅਲ ਸਟੇਸ਼ਨ, ਇਹਦਾ ਆਟੋਮੈਟਿਕ ਸੀਗੇ ਜਿਹੜੇ 3-4 ਸਾਲਾਂ ਤੋਂ ਬੰਦ ਪਏ ਨੇ।
ਅੱਛਾ ਜੀ।
ਤੇ ਇੱਕ ਅਨੰਦਪੁਰ ਸਾਹਿਬ ਵਾਲਾ ਗਾ, ਉਹ ਮੈਨੂਅਲ ਸਟੇਸ਼ਨ ਸੀ, ਉੱਥੇ ਬੰਦਾ ਰੱਖਿਆ ਹੋਇਆ ਸੀ ਇਹਨਾਂ ਨੇ ਪਹਿਲਾਂ, ਉਹ ਵੀ ਡਾਟਾ 3-4 ਸਾਲ ਤੋਂ ਨਹੀਂ ਆ ਰਿਹਾ ਹੈਗਾ।
ਹੂੰ। ਨਹੀਂ, ਫਿਰ ਇਹਦੀ ਕੋਈ ਤੁਸੀਂ ਜਿਵੇਂ ਸ਼ਿਕਾਇਤ ਵਗੈਰਾ ਮੇਲ ਮੂਲ ਕਰ ਸਕਦੇ ਹੋ ਕਿਸੇ ਡਿਪਾਰਟਮੈਂਟ ਨੂੰ?
ਮੇਲ ਤਾਂ ਕਰ ਸਕਦੇ, ਕੋਈ ਗੌਰ ਨਹੀਂ ਨਾ ਕਰਦਾ ਜੀ।
ਨਹੀਂ, ਭਾਰਤ ਸਰਕਾਰ ਨੂੰ ਉਹ ਲੈਵਲ ਤੇ ਇਹ ਤਾਂ ਹੁੰਦਾ ਹੀ ਮਤਲਬ ਸੈਂਟਰ ਗਵਰਨਮੈਂਟ ਦੇ ਅੰਡਰ ਹੋਊ।
ਹਾਂ, ਕਰ ਤਾਂ ਸਕਦੇ ਹਾਂ, ਪਰ ਕੋਈ ਸੁਣਦਾ ਨਹੀਂ ਇਹਨਾਂ ਚੀਜ਼ਾਂ ਬਾਰੇ। ਮਤਲਬ ਕਿ ਸੈਂਟਰ ਸਰਕਾਰ ਵੱਲੋਂ ਵੀ ਸਰਕਾਰੀ ਏਜੰਸੀਆਂ ਨੂੰ, IMD ਨੂੰ ਬਹੁਤ ਫੰਡ ਦਿੱਤਾ ਜਾਂਦਾ ਹੈਗਾ, ਤਾਂ ਵੀ ਆਉਣ ਵਾਲੇ ਸਮੇਂ 'ਚ ਸਹੀ ਅਨੁਮਾਨ ਲਾ ਸਕਣ।
ਤੁਸੀਂ ਕਰਿਆ? ਹੂੰ ਹੂੰ
ਵੀ ਆਪਾਂ ਨੂੰ ਨਹੀਂ ਪਤਾ ਹਨਾ, ਵੀ ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੈਨੂੰ ਨਹੀਂ ਪਤਾ ਵੀ ਮੈਂ ਕਿਉਂ ਨਹੀਂ ਕਰ ਰਹੇਗੇ। ਵੀ ਸੁਣਦੇ ਤਾਂ ਜ਼ਰੂਰ ਹੁੰਦੇ ਆ, ਵੀ ਸਰਕਾਰੀ ਏਜੰਸੀ ਕਹਿੰਦੀ ਹੁੰਦੀ ਅਸੀਂ ਆਹ ਸਾਲ ਇੰਨੇ ਵੈਦਰ ਸਟੇਸ਼ਨ ਲਾਤੇ ਹੋਰ, ਤੇ ਪਰ ਪਤਾ ਨਹੀਂ ਕਿੱਥੇ ਲੱਗ ਰਹੇ ਨੇ, ਜਾਂ ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿਤੇ ਲੱਗ ਰਹੇ ਨੇ, ਕਿਉਂਕਿ ਇਹ ਖਰਾਬ ਹੋਏ ਨੇ, ਵੀ ਇਹਨਾਂ ਦੀ ਰਿਪੇਅਰ ਕਰਾਉਣੀ ਵੀ ਜ਼ਰੂਰੀ ਹੈਗੀ।
ਹੂੰ ਹੂੰ
ਜੇ ਨਹੀਂ ਰਿਪੇਅਰ ਹੋ ਰਹੀ, ਨਵੇਂ ਲਾਓ ਇੱਥੇ।
ਹੂੰ
ਜੇ ਨਹੀਂ ਹੋ ਰਹੀ, ਤੁਸੀਂ ਮੀਡੀਆ ਸਾਹਮਣੇ ਗੱਲਬਾਤ ਰੱਖੋ ਵੀ ਸਾਨੂੰ ਸਰਕਾਰ ਫੰਡ ਨਹੀਂ ਦੇ ਰਹੀ ਗੀ।
ਹੂੰ।
ਉਹ ਤਾਂ IMD ਲਈ ਚੁਣੌਤੀ ਹੈ ਜੀ।
ਜੀ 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 ਜੀ। ਬਲਜਿੰਦਰ, ਤੁਸੀਂ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਤੇ ਸਾਨੂੰ ਖੁਸ਼ੀ ਵੀ ਹੋਈ ਤੁਸੀਂ ਇਹ ਵੱਖਰੀ ਇੱਕ ਗੱਲ ਕਰ ਰਹੇ ਹੋ, ਤੇ ਇਹਦੇ 'ਚ ਅੱਗੇ ਹੈਗਾ ਗਾ ਸਕੋਪ ਵੀ ਹੈਗਾ ਗਾ। ਇਹ ਇੱਕ ਵਧੀਆ ਚੀਜ਼ ਆ ਪੰਜਾਬ ਲਈ, ਜਿਹਨੂੰ ਹੁਣ ਲੋੜ ਆ ਰੋਜ਼ਗਾਰ ਨੂੰ ਲੈ ਕੇ, ਹੋਰ ਬਹੁਤ ਸਾਰੀਆਂ ਚੀਜ਼ਾਂ, ਤੇ ਉਹ ਪੱਖ ਤੋਂ ਵੀ ਆਪਾਂ ਦੇਖ ਸਕਦੇ ਹਾਂ।
ਹਾਂਜੀ ਹਾਂ, ਬਿਲਕੁਲ ਜੀ। ਹਾਂ, ਬਿਲਕੁਲ ਜੀ। ਇੱਦਾਂ ਹੀ ਪਾਕਿਸਤਾਨ ਦੇ ਵਿੱਚ ਸਰਕਾਰੀ ਏਜੰਸੀ ਹੈਗੀ, ਪਰ ਉਹ ਉਹਨਾਂ ਦੀ ਐਸਟੀਮੇਟ ਠੀਕ ਠਾਕ ਰਹੇ, ਪਰ ਹੁਣ ਉੱਥੇ ਇੱਕ ਜਿਹੜੇ ਨੌਜਵਾਨ ਮੁੰਡੇ ਸੀ, ਉਹਨਾਂ ਨੇ ਆਪਦੀ ਵੈਦਰ ਏਜੰਸੀ ਖੜ੍ਹੀ ਕੀਤੀ ਆ, ਵੈਦਰ ਵਾਲੇ।
ਅੱਛਾ ਜੀ, ਅੱਛਾ ਜੀ।
ਉਹਨਾਂ ਨੇ ਲਗਭਗ ਸਾਰੇ ਪਾਕਿਸਤਾਨ ਦੇ ਵਿੱਚ ਹੀ ਵੈਦਰ ਸਟੇਸ਼ਨ ਇੰਸਟਾਲ ਕਰ ਦਿੱਤੇ ਹੈਗੇ ਬਹੁਤ ਛੇਤੀ, ਹਾਂ, ਸਾਲ 2 ਸਾਲ ਦੇ ਵਿੱਚ ਹੀ।
ਐਡੇ ਵੱਡੇ ਲੈਵਲ ਤੇ ਕਰਤਾ ਕੰਮ। ਹੂੰ
ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜੇ ਆਪਾਂ ਨੂੰ ਵੀ ਕੋਈ ਸਹਾਇਤਾ ਮਿਲਦੀ ਹੈ ਜਾਂ ਕੋਈ ਸਪੋਰਟ ਕਰਦਾ, ਤਾਂ ਆਪਾਂ ਵੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਜਿਹੜਾ ਮੌਸਮ ਆ, ਵੈਦਰ ਹੈਗਾ, ਜਿਹੜਾ ਫੋਰਕਾਸਟ ਆ, ਉਹਨੂੰ ਨੈਕਸਟ ਲੈਵਲ 'ਤੇ ਲੈ ਕੇ ਜਾਈਏ, ਵੀ ਲੋਕਾਂ ਤੱਕ ਸਟੀਕ ਜਾਣਕਾਰੀ ਪਹੁੰਚੇ।
ਹੂੰ। ਜੀ, ਧੰਨਵਾਦ ਜੀ।
ਬਹੁਤ ਮਿਹਰਬਾਨੀ।
ਜੀ, ਸੋ ਇਹ ਸੀ ਬਲਜਿੰਦਰ ਸਿੰਘ, ਮੌਸਮ ਪੰਜਾਬ ਦਾ ਪੇਜ ਤੋਂ। ਸੋ ਵੱਖਰੀਆਂ ਗੱਲਾਂ ਅੱਜ ਆਪਾਂ ਨੂੰ ਪਤਾ ਲੱਗੀਆਂ, ਸਾਨੂੰ ਵੀ ਨਵੀਂ ਜਾਣਕਾਰੀ ਮਿਲੀ ਆ। ਤੇ ਖਾਸ ਗੱਲ ਇਹ ਆ ਵੀ ਇਸ ਚੀਜ਼ 'ਚ ਵੀ ਸਕੋਪ ਆ, ਤੇ ਉਦੋਂ ਵੱਡੀ ਗੱਲ ਇਹ ਆ ਵੀ ਪੰਜਾਬ ਦਾ ਇੱਕ ਨੌਜਵਾਨ ਜਾਂ ਇਹਦੇ ਨਾਲ ਦੇ ਜਿਹੜੇ ਹੋਰ ਸਾਥੀ ਨੇ, ਉਹ ਇਹ ਚੀਜ਼ਾਂ 'ਚ ਵੀ ਰੁਚੀ ਰੱਖਦੇ ਨੇ। ਸੋ ਜੇ ਕੋਈ ਇਸ ਇੰਟਰਵਿਊ ਦੇ ਮੁਤਾਬਕ ਜਾਂ ਸੰਬੰਧਿਤ ਕੋਈ ਸਵਾਲ ਹੋਇਆ, ਤੁਸੀਂ ਪੰਜਾਬੀ ਦੇ ਵਿੱਚ ਵਧੀਆ ਟਿੱਪਣੀ ਸਾਫ਼ ਸੁਥਰੇ ਸ਼ਬਦਾਂ ਦੇ ਵਿੱਚ ਕਰ ਸਕਦੇ ਹੋ, ਤੇ ਅਸੀਂ ਉਮੀਦ ਕਰਦੇ ਹਾਂ ਵੀ ਬਲਜਿੰਦਰ ਜੀ ਉਹਦਾ ਜ਼ਰੂਰ ਜਿਹੜਾ ਜਵਾਬ ਦੇਣਗੇ। ਅੱਗੇ ਫੇਰ ਮਿਲਾਂਗੇ ਹੋਰ ਕਿਸੇ ਸ਼ਖਸੀਅਤ ਦੇ ਨਾਲ। ਹੁਣ ਆਪਣੇ ਦੋਸਤ rattan deep ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ।